ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ, welcome back ਸਾਰਿਆਂ ਦਾ ਆਪਣੇ ਚੈਨਲ ਪੰਜਾਬੀ ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਫੈਮਿਲੀ ਰਿਐਕਸ਼ਨ ਤੇ।
ਤੇ ਕੀ ਵੇਖਣ ਵਾਲੇ ਆ ਜੀ ਅੱਜ ਆਪਾਂ?
Simranjit Singh.
ਇਹ Simranjit Mann ਨੇ ਇਹਨਾਂ ਦੇ ਆਪਣਾ ਇਹ ਜਿਹੜਾ ਜੋ ਮਾਮਲਾ ਤਾਂ ਆਪਣੇ ਚੱਲਦੇ ਪਏ ਨੇ
ਹਾਂਜੀ।
ਇੰਡੀਆ ਦੇ ਬਾਹਰ, ਪਾਕਿਸਤਾਨ ਤੇ ਇੰਡੀਆ ਦਾ।
ਇੰਡੀਆ ਦੇ ਤੇ ਇਹਦੇ ਤੇ ਕੋਈ ਸਖਤ ਬਿਆਨਾਂ ਦਿੱਤੇ ਨੇ ਜਿਹੜੇ ਆਪਾਂ ਵੀਡੀਓ ਦੇਖਦੇ ਹਾਂ ਤੇ ਫਿਰ ਇਹਦੇ ਤੇ ਕਰਦੇ ਹਾਂ ਵਿਚਾਰ ਸਾਂਝੇ।
ਬਿਆਨਾਂ ਦਿੱਤੇ।
ਆ ਜਾਓ ਫਿਰ, let's get started.
Pakistan ਤਾਂ ਟੈਰਰਿਜ਼ਮ ਕਰਦਾ ਹੈ, ਫਲਾਣਾ ਢੀਂਗ ਹੈ। ਮੇਰੇ ਵੀਰੋ, ਬੀਬੀਓ, ਅਜੇ ਤੱਕ ਕੋਈ ਸਬੂਤ ਨਹੀਂ ਗਵਰਨਮੈਂਟ ਦੇ ਕੋਲੇ ਕਿ ਜੋ ਪਹਿਲਗਾਮ ਦੇ ਵਿੱਚ ਹੋਇਆ ਹੈ, ਇਹ ਪਾਕਿਸਤਾਨ ਨੇ ਕਰਾਇਆ ਹੈਗਾ।
ਹਾਂਜੀ।
ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਹੈ, ਫਿਰ ਮਿਲਟਰੀ ਇੰਟੈਲੀਜੈਂਸ ਹੈ, ਜਿੰਨੀਆਂ ਵੀ B S F, C R P, I T B P, C I S F, C B I, ਇਹਨਾਂ ਦੇ ਸਾਰਿਆਂ ਦੇ ਕੋਲੇ ਖੁਫੀਆ ਏਜੰਸੀਜ਼ ਇਹਨਾਂ ਦੇ ਸਾਰੀਆਂ ਹੈਗੀਆਂ। ਇਹ ਰੋਜ਼ ਬੰਦਿਆਂ ਨੂੰ ਫੜਦੇ ਆ ਪਾਕਿਸਤਾਨ ਦਿਆਂ ਨੂੰ। ਪਰ ਮੇਰਾ ਮਤਲਬ ਹੈ, ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਇੱਥੇ ਪਹਿਲਗਾਮ ਦੇ ਵਿੱਚ ਕੀ ਹੋਣਾ ਹੈਗਾ, ਜੇ ਪਾਕਿਸਤਾਨ ਨੇ ਕਰਾਇਆ ਹੋਵੇ? ਸੋ ਇਹਨਾਂ ਦਾ ਜਿਹੜਾ ਫੇਲੀਅਰ ਹੈ, ਉਸ ਨੂੰ ਤੇ ਗੌਰਮੈਂਟ ਨੂੰ ਇਹ ਜਿਹੜੀ ਸ਼ਰਮਿੰਦਗੀ ਹੋਈ ਹੈ, ਬਗੈਰ ਕਿਸੇ ਸਬੂਤ ਤੋਂ ਪਾਕਿਸਤਾਨ ਦਾ ਨਾਂ ਲਈ ਜਾਂਦੇ ਹੈ ਕਿ ਪਾਕਿਸਤਾਨ ਨੇ ਕਰਾਇਆ। ਕਿ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿੰਨਾ ਚਿਰ ਪੱਕਾ ਪਤਾ ਨਹੀਂ ਲੱਗਦਾ ਤੇ ਪ੍ਰੈਜ਼ੀਡੈਂਟ ਆਫ ਇੰਡੀਆ ਜਿਹੜੀ ਬੀਬੀ ਮੁਰਮੂ ਹੈ, ਉਹਨਾਂ ਨੂੰ ਗੌਰਮੈਂਟ ਨੂੰ ਡਿਸਮਿਸ ਕਰਕੇ ਪਾਰਲੀਮੈਂਟ ਦੇ ਇਲੈਕਸ਼ਨ ਫੇਰ ਕਰਾਉਣੇ ਚਾਹੀਦੇ ਹੈ ਕਿ ਇੱਕ ਨਵੀਂ ਸਰਕਾਰ ਆਵੇ ਜਿਹੜੀ ਇਹ ਪਤਾ ਲਵੇ ਕਿ ਇਹ ਇੰਟੈਲੀਜੈਂਸ ਏਜੰਸੀਆਂ ਸਾਰੀਆਂ ਖੁਫੀਆ ਫੇਲ ਕਿਉਂ ਹੋ ਗਈਆਂ, ਮਿਲਟਰੀ ਇੰਟੈਲੀਜੈਂਸ ਫੇਲ ਕੀ ਹੋ ਗਈ। ਤੇ ਤਿੰਨ ਤਰੀਕ ਨੂੰ ਬਾਰਡਰ ਦੇ ਉੱਤੇ ਮੁਜ਼ਾਹਰਾ ਕਰਨਾ ਚਾਹੁੰਦੇ ਹਾਂ ਕਿ ਹੁਸੈਨੀ ਵਾਲੇ ਦਾ ਬਾਰਡਰ ਖੁੱਲ੍ਹ ਜਾਏ, ਕਿਉਂ ਕਰਕੇ ਪੁਰਾਣੇ ਵੀਹ ਪੱਚੀ ਸਾਲ ਪਹਿਲਾਂ ਇੱਥੇ ਬਾਰਡਰ ਖੁੱਲ੍ਹਦਾ ਸੀਗਾ ਤੇ ਇੱਥੇ ਬਹੁਤ ਜ਼ਿਆਦਾ ਲੋਕਾਂ ਦੇ ਕੋਲੇ ਪੈਸਾ ਵੀ ਆਇਆ, ਕਮਾਈ ਵੀ ਹੋਈ। ਪਰ ਇਹ ਜਿਹੜਾ ਬਾਰਡਰ ਬੰਦ ਕਰ ਦਿੱਤਾ ਹੈ, ਇਹਦੇ ਨਾਲ ਨੁਕਸਾਨ ਬਹੁਤ ਹੋਇਆ ਹੈ ਜ਼ਿਮੀਂਦਾਰਾਂ ਦਾ, ਖੇਤ ਮਜ਼ਦੂਰਾਂ ਦਾ, ਆੜ੍ਹਤੀਆਂ ਦਾ, ਦੁਕਾਨਦਾਰਾਂ ਦਾ, ਕਿ ਇਹ ਸਾਡੀ ਜਿਹੜੀ ਪੰਜਾਬ ਦੀ ਇਕੋਨਮੀ ਹੈ, ਉਹਦੀ ਦੁਰਦਸ਼ਾ ਹੋਈ ਪਈ ਹੈ ਕਿ ਸਾਡੇ ਕੋਲੇ ਕੋਈ ਪੈਸਾ ਨਹੀਂ ਹੈਗਾ। ਹੁਣ ਕਣਕ ਹੈ ਜਿਹੜੀ, ਉਹ ਇੱਥੇ ਚੌਵੀ ਸੌ ਰੁਪਇਆ ਕੁਇੰਟਲ ਵਿਕ ਰਹੀ ਹੈ ਤੇ ਜੇ ਪਾਰ ਅਸੀਂ ਕਸੂਰ ਚਲੇ ਜਾਈਏ ਤਾਂ ਉੱਥੇ ਇਹਦਾ ਮੁੱਲ ਹੈ ਚੌਂਤੀ ਸੌ ਰੁਪਇਆ।
ਹੂੰ
ਕੁਇੰਟਲ। ਹੁਣ ਚੌਂਤੀ ਸੌ ਰੁਪਇਆ ਮੈਂ ਕਹਿ ਰਿਹਾ ਕਿ ਇੰਡੀਆ ਰੁਪਈ ਦੇ ਦੇ ਬਰਾਬਰ ਦਾ ਹੈਗਾ। ਬੇਸ਼ੱਕ ਉਹਨਾਂ ਦੀ ਕਰੰਸੀ ਕਮਜ਼ੋਰ ਹੈ, ਪਰ ਚੌਂਤੀ ਸੌ ਰੁਪਇਆ ਜਦੋਂ ਮੈਂ ਕਹਿ ਰਿਹਾ ਉਹ ਇੰਡੀਅਨ ਰੁਪਈ ਦੇ ਮੁਤਾਬਕ ਹੈਗਾ। ਹੁਣ ਇੱਥੇ ਹੁਣ ਗੋਦਾਮਾਂ ਦੇ ਵਿੱਚ ਜਾਊਗੀ ਕਣਕ, ਗੋਦਾਮਾਂ ਦੇ ਵਿੱਚ ਖਰਾਬ ਹੋਊਗੀ, ਸੁਸਰੀ ਲੱਗੂਗੀ, ਚੂਹੇ ਖਾਣਗੇ, ਇਹਦੇ ਉੱਤੇ ਚੋਰੀ ਹੋਊਗੀ, ਹੋਰ ਚੀਜ਼ ਹੋਊਗੀ, ਇਹ ਖਰਾਬ ਹੋਊਗੀ। ਹੁਣ ਜੇ ਇਹੀ ਕਣਕ ਆਪਾਂ ਪਾਰ ਭੇਜ ਦਈਏ ਮੁਸਲਮਾਨ ਦੇਸ਼ਾਂ ਦੇ ਵਿੱਚ, ਅਫਗਾਨਿਸਤਾਨ, ਪਾਕਿਸਤਾਨ, ਜਿੱਥੇ ਕਣਕ ਦੀ ਟੋਟ ਹੈ, ਉੱਥੇ ਇਹਦਾ ਆਟਾ ਬਣੂਗਾ, ਇਹਦਾ ਪੇੜਾ ਬਣੂਗਾ, ਇਹਦੀ ਰੋਟੀ ਬਣੂਗੀ, ਇਹ ਖਾਧੀ ਜਾਊਗੀ ਤੇ ਸਾਡੇ ਕੋਲੇ ਪੈਸਾ ਬਹੁਤ ਜ਼ਿਆਦਾ ਆ ਜਾਊਗਾ, ਜਿਹਦੇ ਨਾਲ ਨੌਕਰੀਆਂ ਵੀ ਬਹੁਤ ਵਧਣਗੀਆਂ। ਮੇਰਾ ਖਿਆਲ ਹੈ ਕਿ ਇੱਕ ਪਰਸੈਂਟ ਜੀ ਡੀ ਪੀ ਇਹਦੇ ਨਾਲ ਇੰਡੀਆ ਦੀ ਵਧੂਗੀ ਜੇ ਇਹ ਬਾਰਡਰ ਖੋਲ੍ਹ ਦੇਣ, ਤੇ ਜੀ ਡੀ ਪੀ ਵਧਣ ਦੇ ਨਾਲ ਸੱਤਰ ਹਜ਼ਾਰ ਨੌਕਰੀਆਂ ਪੰਜਾਬ ਦੇ ਵਿੱਚ ਹੋ ਜਾਣਗੀਆਂ। ਜਿਹੜਾ ਇਹ ਪਾਕਿਸਤਾਨ ਤੋਂ ਅਸਲਾ ਆਉਂਦਾ ਹੈ ਜਾਂ ਇਹ ਆ ਚਿੱਟਾ ਆਉਂਦਾ ਹੈ, ਡਰੱਗਸ ਆਉਂਦੀਆਂ, ਇਹ ਜਿਹੜੇ ਨੌਜਵਾਨ ਮੁੰਡੇ ਹੈ ਜਿਨ੍ਹਾਂ ਦੇ ਕੋਲੇ ਕੋਈ ਨੌਕਰੀ ਸਾਧਨ ਨਹੀਂ ਹੈ, ਇਹ ਉਹਦੇ ਵਿੱਚ ਲੱਗੇ ਹੋਏ ਹੈ। ਉਹਦੇ ਵਿੱਚੋਂ ਬਾਹਰ ਕੱਢਣ ਦੇ ਲਈ ਇਹਨਾਂ ਨੂੰ ਰੋਜੀ ਚਾਹੀਦੀ ਹੈ, ਜਿਹੜੀ ਮੋਦੀ ਸਾਹਿਬ ਨੇ ਪਹਿਲਾਂ ਜਦੋਂ ਪ੍ਰਾਈਮ ਮਿਨਿਸਟਰ ਬਣੇ ਸੀਗੇ ਉਹਨਾਂ ਨੇ ਵੀ ਕਿਹਾ ਸੀਗਾ ਕਿ ਰੋਜੀ ਦੇਵਾਂਗੇ ਬਹੁਤ ਤਕੜੇ ਤੌਰ ਦੇ ਉੱਤੇ। ਭਗਵੰਤ ਸਿੰਘ ਮਾਨ ਤੇ ਆਮ ਪਾਰਟੀ ਨੇ ਵੀ ਕਿਹਾ, ਪਰ ਨੌਕਰੀਆਂ ਬਿਲਕੁਲ ਇਹ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈਗੀ ਹੈ। ਸੋ ਅਸੀਂ ਖੋਲ੍ਹਣਾ ਚਾਹੁੰਦੇ ਹਾਂ ਕਿ ਬਾਰਡਰ, ਪਰ ਜਿਹੜਾ ਵਾਕਿਆ ਪਹਿਲਗਾਮ 'ਚ ਹੋਇਆ ਸ਼ਾਇਦ ਇਹ ਹੁਸੈਨੀ ਵਾਲੇ ਸਾਨੂੰ ਨਾ ਪਹੁੰਚਣ ਦੇਣ, ਪਰ ਫਿਰ ਅਸੀਂ ਤਿੰਨ ਤਰੀਕ ਨੂੰ ਇੱਥੇ ਚੰਗੀ ਜਗ੍ਹਾ ਤੇ ਸੈਮੀਨਾਰ ਇਹਦੇ ਉੱਤੇ ਕਰਾਂਗੇ, ਜਿੱਥੇ ਅਸੀਂ ਦੱਸਾਂਗੇ ਕਿ ਇਹ ਬਾਰਡਰ ਖੋਲ੍ਹਣਾ ਬਹੁਤ ਜ਼ਰੂਰੀ ਹੈ ਕਿ ਸਾਡਾ ਜਿਹੜਾ ਜ਼ਿਮੀਂਦਾਰ ਹੈ ਉਹ ਦਿੱਲੀ ਦੇ ਉੱਤੇ ਦਾਅਵੇ ਮਾਰਦਾ ਹੈ ਤੇ ਉੱਥੇ ਕਹਿੰਦਾ ਕਿ ਜਿਹੜੇ ਕਿਸਾਨ ਖੁਦਕਸ਼ੀ ਕਰ ਗਏ ਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਐਮ ਐਸ ਪੀ ਹੋਰ ਵੱਧ ਜਾਏ। ਇਹ ਜੇ ਬਾਰਡਰ ਖੁੱਲ੍ਹ ਜੇ ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਹੀ ਆ ਜਾਂਦੀਆਂ ਕਿ ਇਹ ਖੱਟੀ ਇੰਨੀ ਹੋਣੀ ਹੈ, ਆਪਣੇ ਦੋ ਕਿੱਤੇ ਹੈ, ਤਿੰਨ ਕਿੱਤੇ ਹੈ, ਇੱਕ ਤਾਂ ਆਪਾਂ ਟਰੇਡ ਕਰਦੇ ਹਾਂ, ਵਪਾਰ ਕਰਦੇ ਹਾਂ, ਇੱਕ ਆਪਣੇ ਕੋਲੇ ਟਰਾਂਸਪੋਰਟ ਹੈ, ਇੱਕ ਆਪਣੇ ਕੋਲੇ ਖੇਤੀਬਾੜੀ ਹੈ, ਇੱਕ ਸਾਡੇ ਕੋਲੇ ਖੇਤ ਮਜ਼ਦੂਰੀ ਹੈ। ਇਹ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਣਗੀਆਂ ਜੇ ਆਪਣੇ ਇਹ ਬਾਰਡਰ ਖੁੱਲ੍ਹ ਜਾਣ ਤੇ ਸਾਡੀਆਂ ਜਿੰਸਾਂ ਬਾਹਰ ਦੇ ਮੁਲਕਾਂ ਦੇ ਵਿੱਚ ਜਾਣ ਲੱਗ ਪੈਣ।
ਸੋ ਇਸ ਕਰਕੇ ਅਸੀਂ ਤਿੰਨ ਤਰੀਕ ਨੂੰ ਇੱਥੇ ਰੱਖਿਆ ਕਿ ਅਸੀਂ ਇੱਥੇ ਇੱਕ ਮੁਜ਼ਾਹਰਾ ਕਰਨਾ ਚਾਹੁੰਦੇ ਹਾਂ ਜਿਹਦੇ ਨਾਲ ਪਾਕਿਸਤਾਨ ਦੇ ਨਾਲ ਬਾਰਡਰ ਖੋਲ੍ਹੇ, ਤੇ ਜਦੋਂ ਝੋਨੇ ਦਾ ਟਾਈਮ ਆਊਗਾ ਫਿਰ ਅਸੀਂ ਸੁਲੇਮਾਨ ਕੇ ਜਿਹੜਾ ਬਾਰਡਰ ਹੈ ਉੱਥੇ ਵੀ ਇੱਕ ਮੁਜ਼ਾਹਰਾ ਕਰਾਂਗੇ ਕਿ ਜ਼ੋਰ ਪਾਵਾਂਗੇ ਕਿ ਇਹ ਬਾਰਡਰ ਖੁੱਲ੍ਹੇ।
ਵਾਹ।
ਹੁਣ ਤੁਸੀਂ ਕਹੋਗੇ ਕਿ ਪਾਕਿਸਤਾਨ ਤਾਂ ਟੈਰਰਿਜ਼ਮ ਕਰਦਾ, ਫਲਾਣਾ ਢੀਂਗ ਹੈ। ਮੇਰੇ ਵੀਰੋ ਬੀਬੀਓ, ਅਜੇ ਤੱਕ ਕੋਈ ਸਬੂਤ ਨਹੀਂ ਗੌਰਮੈਂਟ ਦੇ ਕੋਲੇ ਕਿ ਜੋ ਪਹਿਲਗਾਮ ਦੇ ਵਿੱਚ ਹੋਇਆ ਇਹ ਪਾਕਿਸਤਾਨ ਨੇ ਕਰਾਇਆ ਹੈਗਾ। ਤੁਹਾਡੀਆਂ ਏਜੰਸੀਜ਼ ਹੈਗੀਆਂ, ਖੁਫੀਆ ਹੈਗੀਆਂ, ਰॉ ਹੈ, ਇੰਟੈਲੀਜੈਂਸ ਬਿਊਰੋ ਹੈ, ਸਪੈਸ਼ਲ ਗਰੁੱਪ ਹੈ, ਕੈਬਨਿਟ ਸੈਕਟਰੀਏਟ ਹੈ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਹੈ, ਫਿਰ ਮਿਲਟਰੀ ਇੰਟੈਲੀਜੈਂਸ ਹੈ, ਜਿੰਨੀਆਂ ਵੀ B S F, C R P, I T B P, C I S F, C B I, ਇਹਨਾਂ ਦੇ ਸਾਰਿਆਂ ਦੇ ਕੋਲੇ ਖੁਫੀਆ ਏਜੰਸੀਜ਼ ਇਹਨਾਂ ਦੇ ਸਾਰੀਆਂ ਹੈਗੀਆਂ। ਇਹ ਰੋਜ਼ ਬੰਦਿਆਂ ਨੂੰ ਫੜਦੇ ਆ ਪਾਕਿਸਤਾਨ ਦਿਆਂ ਨੂੰ। ਪਰ ਮੇਰਾ ਮਤਲਬ ਹੈ ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਇੱਥੇ ਪਹਿਲਗਾਮ ਦੇ ਵਿੱਚ ਕੀ ਹੋਣਾ ਹੈਗਾ ਜੇ ਪਾਕਿਸਤਾਨ ਨੇ ਕਰਾਇਆ ਹੋਵੇ? ਸੋ ਇਹਨਾਂ ਦਾ ਜਿਹੜਾ ਫੇਲੀਅਰ ਹੈ ਉਸ ਨੂੰ ਤੇ ਗੌਰਮੈਂਟ ਨੂੰ ਇਹ ਜਿਹੜੀ ਸ਼ਰਮਿੰਦਗੀ ਹੋਈ ਹੈ, ਬਗੈਰ ਕਿਸੇ ਸਬੂਤ ਤੋਂ ਪਾਕਿਸਤਾਨ ਦਾ ਨਾਂ ਲਈ ਜਾਂਦੇ ਹੈ ਕਿ ਪਾਕਿਸਤਾਨ ਨੇ ਕਰਾਇਆ। ਹੁਣ ਕੋਈ ਪਾਕਿਸਤਾਨ ਦਾ ਕੋਈ ਸਬੂਤ ਜੇ ਹੋਵੇ ਤਾਂ ਫਿਰ ਇੰਨੀਆਂ ਇੰਟੈਲੀਜੈਂਸ ਏਜੰਸੀਜ਼ ਹੈਗੀਆਂ, ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਇੱਥੇ ਪਹਿਲਗਾਮ ਦੇ ਵਿੱਚ ਇਹੋ ਜਿਹਾ ਹਮਲਾ ਹੋਊਗਾ? ਸੋ ਇਹ ਸਾਰੀ ਚੀਜ਼ ਹੈ ਕਿ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿੰਨਾ ਚਿਰ ਪੱਕਾ ਪਤਾ ਨਹੀਂ ਲੱਗਦਾ ਤੇ ਪ੍ਰੈਜ਼ੀਡੈਂਟ ਆਫ ਇੰਡੀਆ ਜਿਹੜੀ ਬੀਬੀ ਮੁਰਮੂ ਹੈ, ਉਹਨਾਂ ਨੂੰ ਗੌਰਮੈਂਟ ਨੂੰ ਡਿਸਮਿਸ ਕਰਕੇ ਪਾਰਲੀਮੈਂਟ ਦੇ ਇਲੈਕਸ਼ਨ ਫੇਰ ਕਰਾਉਣੇ ਚਾਹੀਦੇ ਹੈ ਕਿ ਇੱਕ ਨਵੀਂ ਸਰਕਾਰ ਆਵੇ ਜਿਹੜੀ ਇਹ ਪਤਾ ਲਵੇ ਕਿ ਇਹ ਇੰਟੈਲੀਜੈਂਸ ਏਜੰਸੀਆਂ ਸਾਰੀਆਂ ਖੁਫੀਆ ਫੇਲ ਕਿਉਂ ਹੋ ਗਈਆਂ, ਮਿਲਟਰੀ ਇੰਟੈਲੀਜੈਂਸ ਫੇਲ ਕੀ ਹੋ ਗਈ। ਉਹ ਜਿਹੜੇ ਅਗਨੀਵੀਰ ਹੈ, ਜਿਹੜੇ ਨਵੇਂ ਚਾਰ ਚਾਰ ਸਾਲ ਦੇ ਸਿਪਾਹੀ ਲਾਤੇ ਹੈ, ਉਹ ਤਾਂ ਨਹੀਂ ਕਿਤੇ ਮਿਲਟਰੀ ਇੰਟੈਲੀਜੈਂਸ ਦੇ ਦੇਖਭਾਲ ਹੋ ਗਏ? ਤਾਂ ਮੇਰਾ ਮਤਲਬ ਜਦੋਂ ਸਾਰਾ ਢਾਂਚਾ ਹੀ ਗਿਰਿਆ ਪਿਆ ਤੇ ਇਹ ਇੰਟੈਲੀਜੈਂਸ ਏਜੰਸੀਜ਼ ਇਹ ਤਾਂ ਸਿਰਫ ਦੱਸਦੀ ਹੈ ਕਿ ਮੋਦੀ ਸਾਹਿਬ ਤੁਹਾਡੀ ਇੰਨੀ ਵੋਟ ਮਹਾਰਾਸ਼ਟਰ 'ਚ, ਇੰਨੀ ਇਹ ਤਾਮਿਲਨਾਡੂ 'ਚ ਹੈ, ਉੱਥੇ ਹੈ, ਇੱਥੇ ਹੈ। ਤੇ ਜਿਹੜੀ ਐਕਸਟਰਨਲ ਅਫੇਅਰਸ ਮਿਨਿਸਟਰੀ ਹੈ, ਫੋਰਨ ਮਿਨਿਸਟਰੀ, ਉਹ ਵੀ ਫੇਲ ਹੋ ਗਈ। ਉਹਦੇ ਸਫੀਰ ਸਾਰੀ ਦੁਨੀਆ ਦੇ ਵਿੱਚ ਲੱਗੇ ਹੋਏ ਹੈ ਤੇ ਉਹਨਾਂ ਨੇ ਕਿਉਂ ਨਹੀਂ ਸਾਨੂੰ ਦੱਸਿਆ ਕਿ ਇਹੋ ਜਿਹਾ ਕੰਮ ਹੋਣ ਵਾਲਾ ਹੈਗਾ? ਜੇ ਉਹ ਕੰਮ ਕਰਦੇ ਹੁੰਦੇ ਤਾਂ ਫਿਰ ਇਹ ਸਾਨੂੰ ਪਤਾ ਲੱਗਣਾ ਚਾਹੀਦਾ ਸੀਗਾ ਕਿ ਪਹਿਲਗਾਮ ਦੇ ਵਿੱਚ ਇਹੋ ਜਿਹੀ ਦੁਰਘਟਨਾ ਵਰਤੂਗੀ। ਦੂਸਰੀ ਇੱਕ ਚੀਜ਼ ਹੈ ਕਿ ਜੇ ਪਾਕਿਸਤਾਨ ਨੇ ਕੀਤਾ, ਪਰ ਇੰਡੀਆ ਵੀ ਇੰਨਾ ਇਨੋਸੈਂਟ ਗਰੀਬ ਨਹੀਂ ਹੈ। ਇਸ ਨੇ ਵੀ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾਏ ਹੈ, ਜਿਹੜਾ ਟਰੂਡੋ ਸਾਹਿਬ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਇਹ ਤਿੰਨ ਸਿੱਖ ਜਿਹੜੇ ਕੈਨੇਡਾ ਦੇ ਵਿੱਚ ਮਰਵਾਏ ਹੈ, ਇਹ ਇੰਡੀਆ ਨੇ ਮਰਵਾਏ ਹੈ। ਫਿਰ ਅਮਰੀਕਾ ਦੇ ਵਿੱਚ ਪੰਨੂ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਅਮਰੀਕਾ ਦੀ ਇੰਟੈਲੀਜੈਂਸ ਏਜੰਸੀ ਬਹੁਤ ਤਕੜੀ ਸੀ, ਉਹਨੂੰ ਪਹਿਲਾਂ ਪਤਾ ਲੱਗ ਗਿਆ, ਉਹਨੇ ਬੰਦੇ ਫੜ ਲਏ। ਤੇ ਫਿਰ ਇੱਕ ਯਾਦਵ ਹੈ ਰੌ ਦਾ, ਉਸ ਨੂੰ ਸਰਵਿਸ ਤੋਂ ਬਾਹਰ ਕੱਢਣਾ ਪਿਆ। ਮੇਰਾ ਤੇ ਵਲੈਤ ਦੇ ਵਿੱਚ, ਇੰਗਲੈਂਡ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਰਵਾਤਾ ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ, ਫਿਰ ਰੋਡੇ ਨੂੰ ਮਰਵਾਤਾ, ਫਿਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ, ਇੱਥੇ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾਤਾ ਤੇ ਫਿਰ ਆ ਨਵਾਂ ਹਰੀਨੌ ਫਰੀਦਕੋਟ ਦੇ ਵਿੱਚ ਮਰਵਾਤਾ। ਸੋ ਮੇਰਾ ਮਤਲਬ ਹੈ ਨਾ ਸਮਝੋ ਕਿ ਅਸੀਂ ਬਹੁਤ ਸ਼ਰੀਫ ਆਦਮੀ ਹੈ ਤੇ ਅਸੀਂ ਬਿਲਕੁਲ ਗਊ ਹੈ ਤੇ ਅਸੀਂ ਗਊ ਗਊ ਵਰਗਾ ਕੰਮ ਕਰਦੇ ਹਾਂ। ਇਹ ਸਾਰਾ ਸਿਆਪਾ ਇੰਡੀਆ ਨੇ ਛੇੜਿਆ ਹੈਗਾ। ਇਹਨਾਂ ਨੇ ਸਾਰੇ ਮੁਲਕਾਂ ਦੀ ਸੋਵਰਨਿਟੀ ਤੋੜਤੀ ਹੈ ਤੇ ਅਮਰੀਕਾ ਦੀ ਜਿਹੜੀ ਮਨਰੋ ਡਾਕਟਰੀਨ ਹੈ, ਉੱਥੇ ਬੰਦੇ ਪੰਨੂ ਨੂੰ ਮਾਰਨ ਦੇ ਲਈ ਜਿਹੜੇ ਭੇਜੇ ਹੈ, ਉਹਦੀ ਮਨਰੋ ਡਾਕਟਰੀਨ ਵੀ ਤੋੜ ਦਿੱਤੀ ਹੈਗੀ ਹੈ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਕਿ ਇਹ ਇਹ ਬਹੁਤ ਗੰਭੀਰ ਇਹ ਹੋਇਆ ਜੋ ਕੁਝ ਪਹਿਲਗਾਮ ਦੇ ਵਿੱਚ ਹੋਇਆ, ਤੇ ਸਾਰੀ ਪ੍ਰੈਸ ਨੇ ਬਹੁਤ ਚੱਕਿਆ। ਕਿਉਂ ਚੱਕਿਆ? ਕਿਉਂ ਕਰਕੇ ਇੱਕ ਫਿਰਕੇ ਦੇ ਲੋਕ ਮਾਰੇ ਗਏ ਹੈ। ਪਰ ਜਦੋਂ ਦੋ ਹਜ਼ਾਰ ਦੇ ਵਿੱਚ ਚਿੱਠੀ ਸਿੰਘਪੁਰੇ ਫੌਜ ਨੇ ਤਰਤਾਲੀ ਸਿੱਖ ਮਾਰਤੇ ਸੀਗੇ ਕਸ਼ਮੀਰ ਦੇ ਵਿੱਚ, ਉਦੋਂ ਐਡਾ ਇਹ ਭੁਚਾਲ ਪ੍ਰੈਸ ਦੇ ਵਿੱਚ ਕੋਈ ਨਹੀਂ ਸੀ ਆਇਆ, ਕਿਸੇ ਨੇ ਪੁੱਛਿਆ ਨਹੀਂ, ਕਿਸੇ ਨੇ ਪੁੱਛਿਆ ਨਹੀਂ। ਫਿਰ ਇੰਦਰਾ ਗਾਂਧੀ ਨੇ ਜਿਹੜਾ ਬਲੂ ਸਟਾਰ ਕੀਤਾ, ਉਹਦੇ ਵਿੱਚ ਵੀ ਪ੍ਰੈਸ ਕਹਿੰਦੀ ਹੈ ਕਿ ਜੀ ਇਹ ਤਾਂ ਟੈਰਰਿਜ਼ਮ ਸੀਗੀ। ਫਿਰ ਜਿਹੜਾ ਰਾਜੀਵ ਗਾਂਧੀ ਨੇ ਸਾਰੇ ਇੰਡੀਆ ਦੇ ਵਿੱਚ ਸਿੱਖਾਂ ਦੀ ਕਤਲੇਆਮ ਕੀਤੀ, ਉਹ ਵੀ ਪ੍ਰੈਸ ਚੁੱਪ ਕਰਕੇ ਬੈਠੀ ਰਹੀ ਹੈ। ਉਹ ਵੀ ਕਹਿੰਦੀ ਇਹ ਇਹ ਤਾਂ ਜੀ ਛੋਟੀ ਜਿਹੀ ਚੀਜ਼ ਸੀ ਤੇ ਕੁਛ ਨਹੀਂ ਹੈ। ਪਰ ਆਹ ਜਿਹੜੇ ਹਿੰਦੂ ਮਾਰੇ ਗਏ ਹੈ, ਇਹਦੇ ਤੇ ਪ੍ਰੈਸ ਬਹੁਤ ਜ਼ਿਆਦਾ ਐਕਟਿਵ ਹੋਈ ਹੈ, ਪਰ ਇਹ ਅਸਲੀ ਚੀਜ਼ ਨਹੀਂ ਫੜ ਰਹੀ ਕਿ ਇਹ ਕਤਲ ਕਿਹਨੇ ਕਰਾਇਆ, ਪਾਕਿਸਤਾਨ ਨੇ ਕਰਾਇਆ ਹੈ ਕਿ ਜਿਹੜਾ ਬਦਲਾ ਭਾਵ ਦੀ ਨੀਤੀ ਮੋਦੀ ਨੇ ਬਾਹਰ ਦੇ ਮੁਲਕਾਂ ਦੇ ਵਿੱਚ ਲੋਕਾਂ ਨੂੰ ਮਾਰਨ ਦੀ ਸ਼ੁਰੂ ਕੀਤੀ ਹੈ। ਬਲੋਚਿਸਤਾਨ ਦੇ ਵਿੱਚ ਇਹ ਮੰਨੇ ਹੈ ਆਪ ਇੰਡੀਅਨਸ ਕਿ ਅਸੀਂ ਉੱਥੇ ਗੁੜਬੜ ਕਰਾਈ ਹੈ ਤੇ ਉਹਨਾਂ ਦੀ ਜਿਹੜੀ ਰੇਲ ਗੱਡੀ ਹੈ ਉਹਨੂੰ ਵੀ ਚਰਾ ਕੇ ਚਲਾਇਆ ਹੈਗਾ। ਸੋ ਮੇਰਾ ਮਤਲਬ ਹੈ ਕਿ ਆਪਾਂ ਬਿਲਕੁਲ ਇਹ ਸਾਧੂ ਸੂਧੂ ਤਾਂ ਕੋਈ ਹੈ ਨਹੀਂ ਗੇ। ਸੋ ਇਹ ਜਿਹੜੀ ਗੜਬੜ ਹੈ, ਇਹ ਜਿੰਨਾ ਚਿਰ ਪਾਰਲੀਮੈਂਟ ਨੂੰ ਭੰਗ ਨਹੀਂ ਕੀਤਾ ਜਾਂਦਾ, ਨਵੀਂ ਸਰਕਾਰ ਨਹੀਂ ਆਉਂਦੀ, ਉਨਾ ਚਿਰ ਇਹ ਨਵਾਂ ਮਾਹੌਲ ਨਹੀਂ ਸਿਰਜ ਸਕਦਾ। ਤੇ ਪਾਣੀ ਸਾਰੇ ਇੰਡਸ ਵਾਟਰ ਟ੍ਰੀਟੀ ਰੱਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਪੰਜਾਬ ਦਾ ਪਾਣੀ ਹੈ। ਜਦੋਂ ਇੰਡਸ ਵਾਟਰ ਟ੍ਰੀਟੀ ਬਣਾਈ ਗਈ ਹੈ, ਉਦੋਂ ਵੀ ਪੰਜਾਬ ਦੀ ਰਾਏ ਨਹੀਂ ਲਈ ਗਈ, ਜਦ ਕਿ ਰਿਪੇਰੀਅਨ ਲਾਅ ਦੇ ਮੁਤਾਬਕ ਪੰਜਾਬ ਦੇ ਪਾਣੀਆਂ ਦੀ ਰਾਏ ਜ਼ਰੂਰ ਲੈਣੀ ਪੈਂਦੀ ਸੀ। ਹੁਣ ਵੀ ਜੇ ਰੱਦ ਕੀਤੀ ਹੈ, ਪੰਜਾਬ ਸਰਕਾਰ ਦੀ ਜਾਂ ਪੰਜਾਬ ਦੀ ਇਹ ਕੋਈ ਰਾਏ ਇਹਦੇ ਵਿੱਚ ਨਹੀਂ ਲਿੱਤੀ ਗਈ। ਤੇ ਤਿੰਨ ਦਰਿਆ ਹੈਗੇ ਆ, ਇੱਕ ਸਤਲੁਜ ਹੈ, ਇੱਕ ਬਿਆਸ ਹੈ, ਇੱਕ ਰਾਵੀ ਹੈ। ਇਹਦੇ ਪਾਣੀ ਬੰਦ ਕਰ ਦੇਣਗੇ, ਪਰ ਇਹਨਾਂ ਦਾ ਤਿੰਨਾਂ ਦਾ ਪਾਣੀ ਪਾਕਿਸਤਾਨ ਦੇ ਵਿੱਚ ਦੋ ਚਾਰ ਬੂੰਦਾਂ ਜਾਂਦੀਆਂ ਹੋਣਗੀਆਂ, ਇੰਨੀਆਂ ਬੂੰਦਾਂ ਨਹੀਂ ਜਾਂਦੀਆਂ। ਇੱਥੋਂ ਦਾ ਇੱਕ ਕੋਰਸਪੋਂਡੈਂਟ ਅੰਗਰੇਜ਼ੀ ਦਾ ਹੈ, ਇਹ ਉਹ ਲਿਖਦਾ ਹੈਗਾ ਕਿ ਕਸੂਰ ਦੇ ਵਿੱਚ ਚਮੜੇ ਦੀਆਂ ਫੈਕਟਰੀਆਂ ਜਿਹੜੀਆਂ ਹੈਗੀਆਂ, ਉਹਦਾ ਗੰਦ ਸਤਲੁਜ ਦੇ ਵਿੱਚ ਡਿੱਗਦਾ ਹੈ ਤੇ ਇਸ ਕਰਕੇ ਬਿਮਾਰੀ ਸਾਡੇ ਇੱਥੇ ਸਤਲੁਜ ਦੇ ਵਿੱਚ। ਹੁਣ ਸਤਲੁਜ ਦੇ ਉੱਤੇ ਦੋ ਡੈਮਸ ਨੇ, ਇੱਕ ਹੁਸੈਨੀਵਾਲਾ ਹੈ, ਇੱਕ ਹਰੀਕੇ ਹੈ। ਹੁਣ ਪਾਣੀ ਥੱਲੇ ਨੂੰ ਜਾਂਦਾ ਹੈ, ਉੱਤੇ ਨੂੰ ਤਾਂ ਚੜ੍ਹਦਾ ਨਹੀਂ। ਉਹ ਟ੍ਰਿਬਿਊਨ ਦੇ ਕੋਰਸਪੋਂਡੈਂਟ ਨੂੰ ਪੁੱਛੋ ਕਿ ਤੂੰ ਕਿਹਾ, ਤੁਸੀਂ ਕਿਹਾ ਕਿ ਇਹ ਕਸੂਰ ਦਾ ਜਿਹੜਾ ਚਮੜੇ ਦਾ ਕੰਮ ਹੈ ਉਹ ਸਤਲੁਜ ਦੇ ਵਿੱਚ ਜਾਂਦਾ ਹੈ ਤੇ ਪਾਣੀ ਉੱਤੇ ਨੂੰ ਤਾਂ ਚੜ੍ਹਦਾ ਨਹੀਂ। ਤੁਸੀਂ ਦੱਸ ਦਿਓ ਜੇ ਚੜ੍ਹਦਾ ਹੋਊਗਾ, ਤੁਸੀਂ ਦਰਿਆ ਦੇ ਉੱਤੇ ਰਹਿੰਦੇ ਹੋ, ਮੈਂ ਵੀ ਇੱਥੇ ਐਸ ਐਸ ਪੀ ਰਿਹਾ, ਦਰਿਆਵਾਂ ਦਾ ਮੈਨੂੰ ਪਤਾ, ਪਾਣੀ ਉੱਤੇ ਨੂੰ ਤਾਂ ਚੜ੍ਹਦਾ ਨਹੀਂ, ਇਹ ਤਾਂ ਥੱਲੇ ਨੂੰ ਜਾਂਦਾ ਤੇ ਉੱਤੇ ਨੂੰ ਕਸੂਰ ਤੋਂ ਉੱਤੇ ਨੂੰ ਕਿਵੇਂ ਆ ਗਿਆ?
ਥੱਲੇ ਨਹੀਂ ਜਾਂਦਾ।
ਸੋ ਮੇਰਾ ਮਤਲਬ ਹੈ ਕਿ ਇਹ ਜਿਹੜੇ ਆਪਣੇ ਪ੍ਰੈਸ ਵਾਲੇ ਹੈ, ਇਹ ਸੋਹਣੀ ਤਰ੍ਹਾਂ ਲਿਖਿਆ ਕਰਨ, ਕਿਉਂ ਕਰਕੇ ਸਾਨੂੰ ਪਤਾ ਹੈ ਸਾਰੀ ਚੀਜ਼ ਦਾ। ਤੇ ਇਸ ਤਰ੍ਹਾਂ ਟ੍ਰਿਬਿਊਨ ਦੇ ਵਿੱਚ ਲਿਖ ਦੇਣਾ ਕਿ ਇਹ ਕਸੂਰ ਦਾ ਪਾਣੀ ਉੱਤੇ ਨੂੰ ਚੜ੍ਹਦਾ, ਮੈਂ ਤਾਂ ਕਦੇ ਦੇਖਿਆ ਨਹੀਂ। ਦੂਸਰੀ ਚੀਜ਼ ਹੈ ਕਿ ਇਹ ਜੇ ਇਸ ਤਰ੍ਹਾਂ ਹੋਇਆ ਤਾਂ ਫਿਰ ਜਿਹੜਾ ਇੰਡਸ ਦਾ ਪਾਣੀ ਹੈ ਉਹ ਆਉਂਦਾ ਹੈਗਾ ਚੀਨ ਤੋਂ, ਸਤਲੁਜ ਦਾ ਪਾਣੀ ਆਉਂਦਾ ਤਿੱਬਤ ਤੋਂ, ਬ੍ਰਹਮਪੁੱਤ ਪੁੱਤਰੇ ਦਾ ਬ੍ਰਹਮਪੁੱਤਰਾ ਜਿਹੜਾ ਦਰਿਆ ਅਸਾਮ ਦਾ ਹੈ ਉਹਦਾ ਪਾਣੀ ਆਉਂਦਾ ਤਿੱਬਤ ਚੀਨ ਤੋਂ।
ਤੇ ਜੇ ਚੀਨ ਨੇ ਵੀ ਪਾਣੀ ਦੇ ਬੰਦ ਕਰਤੇ ਪਾਕਿਸਤਾਨ ਦੇ ਨਾਲ ਹਮਦਰਦੀ ਕਰਕੇ, ਤਾਂ ਫਿਰ ਸਾਡਾ ਬਣੂਗਾ ਕੀ? ਮੇਰਾ ਮਤਲਬ ਹੈ ਕਿ ਇਹ ਪਹਿਲਾਂ ਤਾਂ ਸ਼ੈਤਾਨੀ ਕਰ ਬੈਠੇ ਹੈ, ਛੇੜ ਬੈਠੇ ਹੈ, ਤੇ ਹੁਣ ਕਹਿੰਦੇ ਹੈ ਕਿ ਇਹ ਪਾਕਿਸਤਾਨ ਨੇ ਕਰਾਇਆ। ਤੁਸੀਂ ਆਪ ਬੜੇ ਸਿਆਣੇ ਬੰਦੇ ਹੋ, ਫਿਰੋਜ਼ਪੁਰ ਦੇ ਵਿੱਚ ਰਹਿੰਦੇ ਹੋ, ਬਾਰਡਰ ਦੇ ਉੱਤੇ ਰਹਿੰਦੇ ਹੋ। ਅੰਗਰੇਜ਼ਾਂ ਦੇ ਵੇਲੇ ਇਹ ਇੱਕ ਪੋਸਟ ਸੀਗੀ ਜਿਹੜੀ ਲਾਹੌਰ ਦਰਬਾਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਉੱਤੇ ਇਹ ਪੂਰੀ ਖੁਫੀਆ ਨਿਗਾਹ ਰੱਖਦੀ ਸੀਗੀ ਫਿਰੋਜ਼ਪੁਰ। ਤੇ ਤੁਸੀਂ ਇੱਥੋਂ ਨੇ, ਤੁਸੀਂ ਮੈਨੂੰ ਦੱਸੋ ਕਿ ਪਾਕਿਸਤਾਨ ਦਾ ਨਾਂ ਕਿਵੇਂ ਲੈ ਰਹੇ? ਇਹ ਤਾਂ ਨਲਾਇਕੀ ਸੈਂਟਰ ਦੀ ਗੌਰਮੈਂਟ ਦੀ ਹੈ, ਇੰਟੈਲੀਜੈਂਸ ਏਜੰਸੀਜ਼ ਫੇਲ ਹੋ ਗਈਆਂ, ਇਸ ਕਰਕੇ ਸਾਰਾ ਸਿਆਪਾ ਹੋਇਆ। ਕਹਿੰਦੇ ਆ ਕਿ ਇਹ ਹੋਸ਼ ਨਾਲ ਕੰਮ ਲੈਣਾ ਚਾਹੀਦਾ ਹੈ ਤੇ ਇਹ ਕੋਈ ਐਕਸ਼ਨ, ਇਹ ਵਾਰ ਕ੍ਰਾਈਮ ਵੀ ਹੋ ਸਕਦਾ। ਜੇ ਪਾਕਿਸਤਾਨ ਦਾ ਪਾਣੀ ਬੰਦ ਕਰ ਦਈਏ ਤਾਂ ਉਹਨਾਂ ਦੇ ਕੋਲੇ ਵੀ ਨਿਊਕਲੀਅਰ ਵੈਪਨਸ ਨੇ, ਸਾਡੇ ਕੋਲੇ ਵੀ ਹੈਗੇ, ਚੀਨ ਦੇ ਵਿੱਚ ਵੀ ਹੈਗੇ ਹੈ, ਤੇ ਇੱਥੇ ਜੇ ਨਿਊਕਲੀਅਰ ਵਾਰ ਬਣ ਗਿਆ, ਨਾ ਇੱਥੇ ਹਿੰਦੂ ਨੇ ਰਹਿਣਾ, ਨਾ ਸਿੱਖ, ਨਾ ਈਸਾਈ ਨੇ, ਨਾ ਮੁਸਲਮਾਨ ਨੇ, ਤੇ ਪਾਕਿਸਤਾਨ ਦੇ ਵਿੱਚ ਵੀ ਸਾਰਿਆਂ ਨੇ ਮਰ ਜਾਣਾ। ਤਾਂ ਮੇਰਾ ਮਤਲਬ ਇਹ ਬਹੁਤ ਸੀਰੀਅਸ ਮਸਲਾ ਹੈਗਾ। ਜਿਵੇਂ ਇਹ ਬੀਜੇਪੀ ਕੱਟੜਵਾਦ ਹਿੰਦੂਤਵਾ ਦੀ ਪਾਰਟੀ ਚੱਲ ਰਹੀ ਹੈ, ਤੇ ਇਸ ਨੂੰ ਬੀਬੀ ਮੁਰਮੁਰ ਪ੍ਰੈਜ਼ੀਡੈਂਟ ਸਾਹਿਬ ਨੂੰ ਭੰਗ ਕਰਕੇ ਨਵੇਂ ਇਲੈਕਸ਼ਨ ਕਰਾਉਣੇ ਚਾਹੀਦੇ ਹੈ। ਫਿਰ ਜਾ ਕੇ ਨਵੀਂ ਸਰਕਾਰ ਸੋਚੂਗੀ ਕਿ ਕੀ ਕਰਨਾ ਹੈਗਾ। ਇਹ ਸਰਕਾਰ ਐਵੇਂ ਜੰਗ ਲਾ ਬੈਠੇ, ਸਾਡਾ ਸਾਰਿਆਂ ਦਾ ਭੱਠਾ ਬੈਠ ਜੇ। ਇਹਨਾਂ ਦੇ ਕੋਲੇ ਹਵਾਈ ਜਹਾਜ਼ ਹੈ ਨਹੀਂਗੇ ਜਿਹੜੇ ਇਹ ਫਿਫਥ ਜਨਰੇਸ਼ਨ ਦੇ ਹੈਗੇ ਹੈ। ਨਵੇਂ ਇਹਨਾਂ ਨੇ ਰਫੇਲ ਲਏ ਹੈ, ਪਰ ਉਹ ਫੋਰਨ ਸਾਢੇ ਚਾਰ ਜਨਰੇਸ਼ਨ ਦੇ ਹੈਗੇ ਆ। ਪੰਜ ਜਨਰੇਸ਼ਨ ਦੇ ਵਿੱਚ ਇਹਨਾਂ ਦੇ ਕੋਈ ਜੈਟ ਹਵਾਈ ਜਹਾਜ਼ ਨਹੀਂ ਹੈ ਜਿਹੜਾ ਰੇਡਾਰ ਨੂੰ ਅਵੋਇਡ ਕਰ ਸਕੇ, ਤੇ ਜਿਹੜੇ ਪੰਜ ਜਨਰੇਸ਼ਨ ਦੇ ਹਵਾਈ ਜਹਾਜ਼ ਹੈ ਉਹ ਰੇਡਾਰ ਨੂੰ ਅਵੋਇਡ ਕਰ ਸਕਦੇ ਹੈ। ਇਹਨਾਂ ਦੇ ਕੋਲੇ ਅਸਲਾ ਬੜਾ ਥੋੜ੍ਹਾ ਹੈ। ਤੇ ਆਹ ਜਿਹੜੇ ਅਗਨੀਵੀਰ ਚਾਰ ਸਾਲ ਦਾ ਸਿਪਾਹੀ ਭਰਤੀ ਕਰ ਲਿਆ ਕਿ ਉਹ ਚਾਰ ਸਾਲ ਨੌਕਰੀ ਕਰੂਗਾ, ਸੁਆਹ ਸਿੱਖੂਗਾ। ਮੇਰਾ ਮਤਲਬ ਮੇਂਢਕ ਚਾਲ ਕਿਵੇਂ ਕਰੀਦੀ ਹੈ, ਦੁਸ਼ਮਣ ਨੂੰ ਕਿਵੇਂ ਪਛਾਣਨਾ ਹੈ, ਰੇਗਿਸਤਾਨ ਦੇ ਵਿੱਚ ਕਿਵੇਂ ਲੜਨਾ ਹੈ, ਬਰਫੀਲੀ ਇਹ ਲਦਾਖ ਦੇ ਵਿੱਚ ਸਿਆਚਿਨ 'ਚ ਕਿਵੇਂ ਲੜਨਾ ਹੈ, ਜੰਗਲਾਂ 'ਚ ਕਿਵੇਂ ਲੜਨਾ ਹੈ, ਚਾਰ ਸਾਲ ਦਾ ਸਿਪਾਹੀ ਕਿਵੇਂ ਕਰ ਲੂਗਾ ਇਹ ਸਾਰਾ ਕੁਛ?
ਤੇ ਨਾ ਕੋਈ ਇਹਦੇ ਤੇ ਬੋਲਦਾ ਹੈ, ਨਾ ਕਰਦਾ ਹੈ, ਨਾ ਇਹਨਾਂ ਨੂੰ ਕਦੇ ਇਹ ਕੋਈ ਐਕਸਪੀਰੀਅੰਸ ਹੈ ਆਪਣੀ ਸਟੇਟ ਦਾ। ਸਟੇਟ ਇਹਨਾਂ ਦੀ ਹੁੰਦੀ ਸੀ ਅਯੋਧਿਆ ਦੀ, ਉਹ ਵੀ ਇੱਕ ਲੈਜੈਂਡ ਹੈ, ਮਿੱਥ ਹੈ ਕਿ ਇਹ ਅਯੋਧਿਆ ਦੇ ਵਿੱਚ ਇਹਨਾਂ ਨੇ ਰਾਜ ਕੀਤਾ ਹੈ। ਹੋਰ ਬਾਕੀ ਮੈਨੂੰ ਦੱਸ ਦਿਓ ਕਦੋਂ ਹਿੰਦੂ ਦਾ ਰਾਜ ਕਿਸ ਵੇਲੇ ਹੋਇਆ? ਜੇ ਇਹਨਾਂ ਨੂੰ ਰਾਜ ਕਰਨ ਦਾ ਨਹੀਂ ਪਤਾ, ਸਿੱਖਾਂ ਨੂੰ ਬਾਹਰ ਕੱਢਿਆ ਹੋਇਆ, ਨਾ ਸਾਡੀ ਗੱਲ ਫੋਰਨ ਅਫੇਅਰਸ ਦੇ ਵਿੱਚ ਹੁੰਦੀ ਹੈ, ਨਾ ਡਿਫੈਂਸ ਦੇ ਵਿੱਚ ਹੁੰਦੀ ਹੈ, ਨਾ ਇਹ ਐਗਰੀਕਲਚਰ ਦੇ ਵਿੱਚ ਹੁੰਦੀ ਹੈ। ਕਿਸਾਨ ਮਾਰੇ ਗਏ ਹੈ, ਉਹਨਾਂ ਦੇ ਟਰੈਕਟਰ ਤੋੜਤੇ ਹੈ, ਉਹਨਾਂ ਨੇ ਆਮ ਪਾਰਟੀ ਨੂੰ ਵੋਟਾਂ ਵੀ ਪਾਈਆਂ ਤਾਂ ਵੀ ਭਗਵੰਤ ਮਾਨ ਨੇ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚੋਂ ਬਾਹਰ ਕੱਢ ਦਿੱਤਾ। ਤਾਂ ਮੇਰਾ ਮਤਲਬ ਹੈ ਜਿੰਨਾ ਚਿਰ ਆਪਾਂ ਬਾਰਡਰ ਨਹੀਂ ਖੁਲ੍ਹਾਉਂਦੇ, ਉਨਾ ਚਿਰ ਸਾਡੇ ਵਿੱਚ ਹਰਿਆਵਲ ਤੇ ਖੁਸ਼ਹਾਲੀ ਨਹੀਂ ਆ ਸਕਦੀ ਹੈ।
ਹੂੰ
ਕਮਾਲ ਹੈ ਜੀ, ਇੱਕ ਇੱਕ
ਬਹੁਤ ਅੱਛਾ
ਇਹ ਜਿਹੜੇ ਨੇ
ਲਫ਼ਜ਼।
ਇੰਟਰਵਿਊ ਦਿੱਤਾ ਸੀ ਜੀ ਉਹਨਾਂ ਨੇ।
ਇਹ ਸਿਮਰਤ ਇਹ ਸਿਮਰਨਜੀਤ ਭਾਜੀ ਜਿਹੜੇ ਨੇ ਨਾ, ਇਹਨਾਂ ਦੇ ਜਿਹੜੇ ਦਾਦਾ ਜੀ ਸੀ ਨਾ, ਇਹ ਆਪਣੇ ਫੈਸਲਾਬਾਦ ਦੇ ਕੋਲੇ ਮਾਨ ਪਿੰਡ, ਇਹ ਉੱਥੇ ਦੇ ਜੱਜ ਹੁੰਦੇ ਸੀ।
ਹੂੰ ਉੱਥੋਂ ਨੇ
ਇਹ ਹਾਂ,
ਇਹਨਾਂ ਦੇ ਦਾਦਾ ਜੀ।
ਇਹਨਾਂ ਦਾ ਅੱਬੂ।
ਇਹਨਾਂ ਦੇ ਦਾਦਾ ਜੀ ਇਹ ਇੱਥੇ ਵੀ ਜਿਹੜੀ ਖੁੱਲ੍ਹੀ ਕਚਹਿਰੀ ਲਾਉਂਦੇ ਹੁੰਦੇ ਸੀ ਕਿ ਲੋਕਾਂ ਦੇ ਜਿੰਨੇ ਮਸਲੇ ਮਸਾਇਲ ਨੇ ਨਾ, ਇਹਨਾਂ ਦਾ ਉੱਥੇ ਜਿਹੜਾ ਹਵੇਲੀ ਤੇ ਪਹਿਰਗਾਹ ਬਣੀ ਹੋਈ ਸੀ ਨਾ, ਉੱਥੇ ਬਹਿ ਕੇ ਤੇ ਸਾਰੇ ਮਾਮਲਾਤ ਹੱਲ ਕੀਤੇ ਜਾਂਦੇ ਸੀ।
ਹਾਂ,
ਫਿਰ ਸੰਨ ਚੁਰਾਸੀ ਦੇ ਵਿੱਚ ਇਹ ਐਸ ਐਸ ਪੀ ਹੋਏ, ਠੀਕ ਹੈ, ਐਸ ਐਸ ਪੀ ਹੋਏ।
ਸਹੀ ਹੈ।
ਫਿਰ ਇਹਨਾਂ ਨੇ ਸਿਆਸਤ ਦੇ ਵਿੱਚ ਪੈਰ ਰੱਖਿਆ। ਸਿਆਸਤ ਦੇ ਵਿੱਚ ਜਦੋਂ ਇਹਨਾਂ ਨੇ ਪੈਰ ਰੱਖਿਆ, ਉਦੋਂ ਇਹ ਅੰਦਰ ਸੀ।
ਠੀਕ ਹੈ।
ਇਹ ਕਹਿੰਦੇ ਨੇ ਉਸ ਵਕਤ ਦੇ ਵਿੱਚ ਇੰਨੀ ਵੱਡੀ ਸੰਖਿਆ ਨਾਲ ਜਿੱਤੇ ਸੀ ਕਿ ਮੋਦੀ ਤੋਂ ਵੱਡੀ ਸੰਖਿਆ ਨਾਲ ਜਿੱਤੇ ਸੀ ਉਦੋਂ, ਠੀਕ ਹੈ। ਜਿੱਤਣ ਤੋਂ ਬਾਅਦ ਐਮ ਪੀ ਏ ਦੀ ਸੀਟ ਜਿੱਤੇ, ਤਿੰਨ ਸਾਲ ਫਿਰ ਵੀ ਅੰਦਰ ਰਹੇ। ਤਿੰਨ ਸਾਲ ਅੰਦਰ ਰਹਿ ਕੇ ਤੇ ਦੁਬਾਰਾ ਆ ਕੇ ਤੇ ਫਿਰ ਐਮ ਪੀ ਏ ਦੀ ਸੀਟ ਤੇ ਬੈਠੇ ਤੇ ਆਪਣੇ ਮਾਮਲਾ ਨੂੰ ਉਹਨਾਂ ਨੇ ਦੇਖਿਆ।
ਅੱਛਾ, ਮੈਂ ਕਲੀਅਰ ਕਰ ਦਵਾਂ, ਇਹ ਨੇ ਜੀ Simranjit Singh Mann. ਅੱਜ ਕੱਲ੍ਹ ਐਨ ਐਸ ਏ ਲੱਗੀ ਹੈ ਪੰਜਾਬ ਦਾ ਇੱਕ ਪੋਤਾ ਭਾਈ ਅੰਮ੍ਰਿਤਪਾਲ ਸਿੰਘ ਤੇ। ਅਗਰ ਮੈਂ ਭੁੱਲਾਂ ਨਾ ਤੇ ਪਹਿਲੀ ਐਨ ਐਸ ਏ ਇਹਨਾਂ ਦੇ ਉੱਪਰ ਲੱਗੀ ਲਾਈ ਗਈ ਸੀ। ਨੈਸ਼ਨਲ ਸਿਕਿਉਰਿਟੀ ਅਥਾਰਟੀ ਜਿਹੜਾ ਕਿਹਾ ਜਾਂਦਾ ਨਾ, ਉਹਦੇ ਤਹਿਤ ਜਿਹੜਾ ਰੱਖਿਆ ਜਾਂਦਾ।
ਹੂੰ
ਮੈਨੂੰ ਲੱਗਦਾ ਸਿਮਰਨਜੀਤ ਮਾਨ ਇਹਨਾਂ ਉੱਪਰ ਜਿਹੜੀ ਪਹਿਲੀ ਐਨ ਐਸ ਏ ਲੱਗੀ ਸੀ, ਅੱਜ ਦੇ ਟਾਈਮ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਨੇ ਲਾਈ ਹੈ, ਕਿਉਂਕਿ ਉਹ ਵੀ ਪੰਜਾਬ ਸਰਕਾਰ ਦੇ ਖਿਲਾਫ ਸੀਗਾ, ਠੀਕ ਹੈ ਨਾ। ਉਹ ਸਾਡੇ ਫਾਰਮਰ ਨੂੰ ਸਪੋਰਟ ਕਰਦਾ ਹੈ। ਉਹਨੇ ਜਿਹੜਾ ਪੰਜਾਬ ਜਿਹੜਾ ਚਿੱਟਾ ਚਿੱਟਾ ਵਿਕਿਆ ਜਾ ਰਿਹਾ ਹੈ, ਸਾਡੇ ਨੌਜਵਾਨ ਭਰਾ ਜਿਹੜੇ ਬਲੀ ਚੜਾਏ ਜਾ ਰਹੇ ਨੇ, ਉਹਨਾਂ ਨੂੰ ਉਹਨਾਂ ਨੇ ਰੋਕਥਾਮ ਲਾਈ ਹੈ ਤੇ ਉਹਨਾਂ ਨੂੰ ਵੀ ਮੋਦੀ ਸਰਕਾਰ ਤੇ ਬੀਜੇਪੀ ਤੇ ਆਮ ਆਦਮੀ ਨੇ ਜਿਹੜਾ ਰਲ ਮਿਲ ਕੇ ਨਾ ਉਹਨਾਂ ਨੂੰ ਜੇਲੇ ਸਿੱਟ ਦਿੱਤਾ ਤੇ ਉਹਨਾਂ ਨੂੰ ਉੱਥੇ ਹੀ ਜਿਹੜਾ ਨਾ ਕੈਦ ਸੀ। ਅੱਜ ਤੀਸਰਾ ਸਾਲ ਆ ਉਹਨਾਂ ਨੂੰ ਵੀ, ਉਹਨਾਂ ਦੀ ਤੀਸਰੀ ਐਨ ਐਸ ਏ ਜਿਹੜੀ ਕਿ ਵਧਾ ਦਿੱਤੀ ਗਈ ਹੈ। ਬਾਕੀ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ, ਬਹੁਤ ਪੁਆਇੰਟ ਵਾਲੀਆਂ ਗੱਲਾਂ ਕੀਤੀਆਂ।
ਗੱਲਾਂ ਉਹਨਾਂ ਨੇ ਸਿੱਧੀਆਂ ਸਿੱਧੀਆਂ ਕੀਤੀਆਂ ਜੀ ਕਿ ਤੁਹਾਡੇ ਕੋਲ ਕੋਈ ਪ੍ਰੂਫ ਹੀ ਨਹੀਂ ਹੈਗਾ
ਬਿਲਕੁਲ।
ਹਾਂ, ਬਿਲਕੁਲ।
ਤੁਹਾਡੇ ਕੋਲ ਬਿਲਕੁਲ,
ਕਿਸੇ ਚੀਜ਼ ਦੀ, ਤੁਹਾਨੂੰ ਹਜੇ ਤੁਹਾਨੂੰ ਸਰਟੀਫਿਕੇਟ ਮਿਲਿਆ ਹੀ ਨਹੀਂ ਹੈ, ਤੁਸੀਂ ਬਲੇਮ ਦੇ ਦਿੱਤਾ ਪਾਕਿਸਤਾਨ ਨੂੰ।
ਲੇਕਿਨ ਤੁਹਾਡੇ ਕੋਲ ਕੋਈ ਵੈਰੀਫਿਕੇਸ਼ਨ ਨਹੀਂ ਹੈ, ਕਲੀਅਰ ਨਹੀਂ ਹੈ।
ਇਹ
ਤੁਸੀਂ ਏਜੰਸੀਆਂ ਤੁਹਾਡੀਆਂ ਟੋਟਲੀ ਫੇਲ ਨੇ। ਤੁਹਾਡੇ ਕੋਲ ਇੰਨੀ ਲੈਵਲ ਦੀ ਏਜੰਸੀ ਆ, ਅਗਰ ਇਹ ਚੱਕਰ ਹੋਣਾ ਸੀ, ਪਾਕਿਸਤਾਨ ਵੱਲੋਂ ਕੀਤਾ ਜਾਣਾ ਸੀ ਪਹਿਲਗਾਮ ਵਾਲਾ, ਠੀਕ ਹੈ, ਜਿਹਦਾ ਕਿ ਸਾਨੂੰ ਤਹਿ ਦਿਲ ਤੋਂ ਅਫਸੋਸ ਆ, ਤੇ ਤੁਹਾਡੀਆਂ ਏਜੰਸੀਆਂ ਕੀ ਕਰ ਰਹੀਆਂ ਸੀ?
ਕਿੱਥੇ ਸੀ ਉਹ ਏਜੰਸੀਆਂ ਉਸ ਟਾਈਮ ਤੇ?
ਅਗਰ ਤੁਸੀਂ ਇਲਜ਼ਾਮ ਲਾਣਾ, ਆਪਣੀ ਏਜੰਸੀ ਤੇ ਲਾਓ। ਅਗਰ ਕੋਈ ਸਵਾਲ ਕਰਨਾ, ਆਪਣੀਆਂ ਏਜੰਸੀਆਂ ਕੋਲ ਜਾ ਕੇ ਪੁੱਛੋ ਨਾ ਕਿ ਤੁਸੀਂ ਕੀ ਕਰ ਰਹੇ ਸੀ।
ਬਿਲਕੁਲ ਐਵੇਂ।
ਬਿਲਕੁਲ।
ਏਜੰਸੀ ਦਾ ਕੰਮ ਕੀ ਆ ਕਿ ਸੌ ਪਰਸੈਂਟ ਲਈ ਜਿਹੜਾ ਨਾ ਪ੍ਰੋਟੈਕਟ ਕਰਨਾ। ਇੱਕ ਪਰਸਨ ਵੀ ਉੱਥੇ ਫੇਲੀਅਰ ਨਹੀਂ ਹੈਗਾ ਏਜੰਸੀ ਦਾ ਕੰਮ, ਠੀਕ ਹੈ। ਜਿੱਥੇ ਅਗਰ ਤੁਸੀਂ ਇੱਕ ਪਰਸਨ ਫੇਲ ਹੁੰਦੇ ਹੋ, ਤੁਸੀਂ ਅਗਲਾ ਬੰਦਾ ਹੈ ਵੀ ਜਿੱਤ ਗਿਆ ਨਾ, ਤੇ ਜਾ ਕੇ ਸਵਾਲ ਕਰਨਾ, ਆਪਣੀ ਏਜੰਸੀਆਂ ਦੇ ਕੋਲੋਂ ਸਵਾਲ ਕਰੋ ਕਿ ਇਹ ਕੰਮ ਕਿਸ ਤਰ੍ਹਾਂ ਬਣਿਆ।
ਬਿਲਕੁਲ।
ਤੁਸੀਂ ਡਾਇਰੈਕਟਲੀ ਅਗਰ ਪਾਕਿਸਤਾਨ ਨੂੰ ਅਗਰ ਤੁਸੀਂ ਕਰਦੇ ਹੋਗੇ
ਬਲੇਮ ਹਰ ਗੱਲ ਦੇ
ਲੇਕਿਨ
ਨਹੀਂ,
ਬਲੇਮ, ਠੀਕ ਹੈ
ਵੈਸੇ
ਵਿੱਚ
ਬਲੇਮ ਉਹਨੇ ਜਿਵੇਂ ਗੱਲ ਕੀਤੀ ਕਿ ਉਹਨੇ ਕਿਹਾ ਜੀ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾਏ ਗਏ ਨੇ ਤੇ ਉੱਥੇ ਦੇ ਜਿਹੜਾ ਉਹ ਸੀਗਾ ਐਮਪੀ।
ਜੀ। ਉਹ ਹਰਜੀਤ ਸਿੰਘ ਨਿੱਜਰ ਨੂੰ ਇਹਨਾਂ ਨੇ ਮਰਵਾਇਆ।
ਹਾਂ ਤੇ
ਬਿਲਕੁਲ।
ਉਹਨਾਂ ਦਾ ਜਿਹੜਾ ਪ੍ਰਾਈਮ ਮਿਨਿਸਟਰ ਆ ਜਸਟਨ ਟਰੂਡੋ, ਉਹ ਡਾਇਰੈਕਟਲੀ ਉਹਨਾਂ ਨੇ ਇਲਜ਼ਾਮ ਇਲਜ਼ਾਮ ਦਿੱਤਾ ਮੋਦੀ ਸਰਕਾਰ ਨੂੰ। ਉਹਨਾਂ ਨੇ ਕਿਹਾ ਤੁਸੀਂ ਕਰਵਾਇਆ ਵਾ।
ਹਾਂ, ਜ਼ਾਹਿਰੀ ਗੱਲ ਆ ਵੀ ਫਿਰ।
ਸਾਡੇ ਪਾਕਿਸਤਾਨ ਬਲੋਚਿਸਤਾਨ ਦੇ ਵਿੱਚ ਅਕਸਰ ਇਹਨਾਂ ਨੇ ਅਟੈਕ ਵਗੈਰਾ ਕਰਵਾਏ ਜਾਂਦੇ ਰਹਿੰਦੇ ਆ।
ਇਹ ਪਿੱਛੇ ਅਟੈਕ ਨਹੀਂ ਹੋਇਆ ਟ੍ਰੇਨ ਵਾਲਾ ਜਿਹੜਾ ਕਹਿੰਦੇ ਪਏ ਸਨ?
ਹੋਏ ਨੇ ਹੋਏ ਨੇ
ਬਿਲਕੁਲ।
ਬੜਾ ਵੱਡਾ ਇਸ਼ੂ ਬਣਦਾ ਵਾ। ਫਿਰ ਅਮਰੀਕਾ ਦੇ ਵਿੱਚ ਇਹਨਾਂ ਨੇ ਉਹ ਪੰਨੂ ਭਾਜੀ ਦੇ ਉੱਪਰ ਜਿਹੜਾ ਅਟੈਕ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਦੇ 'ਚ ਇਹ ਨਕਾਬ ਬੇਨਕਾਬ ਹੋ ਗਏ ਨੇ।
ਪੰਨੂ ਭਾਜੀ ਨੂੰ।
ਇਹਨਾਂ ਦਾ ਇੱਕ, ਹਾਂਜੀ, ਉਹਨਾਂ ਨੇ ਫੜ ਲਿਆ ਹੈ।
ਉਹ ਅਮਰੀਕਾ ਦੀ ਏਜੰਸੀ ਦੇ ਸਟਰੋਂਗ ਏਜੰਸੀਆਂ ਨੇ, ਕੀ ਨਾਮ ਹੈ,
ਇਹਨਾਂ ਦੀ ਰੌ ਦੀ ਏਜੰਸੀ ਦਾ ਉਹਨਾਂ ਨੇ ਦੱਸਿਆ ਨੀ, ਉਹ ਨੰਦੂ ਕੇ ਕੀ ਨਾਮ ਸੀ ਉਹਦਾ, ਉਹਨਾਂ ਨੇ ਕਲੀਅਰਲੀ ਉਹਨੂੰ ਫੜਿਆ ਵਾ।
ਹੂੰ ਹੂੰ ਹੂੰ
ਉਹਦੇ ਤੋਂ ਵੀ ਮੋਦੀ ਭੱਜ ਗਿਆ। ਉਹਨੇ ਕਿਹਾ ਜੀ ਅਸੀਂ ਪਹਿਲੇ ਦਾ ਹੀ ਇਹਨੂੰ ਰਿਜ਼ਾਈਨ ਦੇ ਦਵਾਤਾ ਹੋਇਆ ਵਾ, ਠੀਕ ਹੈ। ਉਹ ਬੜੇ ਮਾਮਲਾਤ ਬਾਰੇ ਨੇ ਇੰਟਰਨੈਸ਼ਨਲ ਲੈਵਲ ਦੇ ਉੱਪਰ, ਹਰ ਗੱਲ ਦੇ ਉੱਪਰੋਂ ਜਿਹੜਾ ਭੱਜ ਜਾਂਦੇ ਨੇ। ਲੇਕਿਨ ਭਾਜੀ ਹੋਰਾਂ ਨੇ ਬੜੀਆਂ ਵਧੀਆ ਗੱਲਾਂ ਕੀਤੀਆਂ।
ਉਹਨਾਂ ਨੇ ਉਹੀ ਗੱਲ ਕੀਤੀ ਹੈ ਨਾ ਕਿ ਅਸੀਂ ਅਗਰ ਕਹੀਏ ਕਿ ਅਸੀਂ ਬਹੁਤ ਗਾਊ ਹਾਂ ਜਾਂ ਅਸੀਂ ਬਹੁਤ ਸ਼ਰੀਫ ਹਾਂ, ਕੁਛ ਨਹੀਂ, ਅਸੀਂ ਕੀ ਕੁਛ ਨਹੀਂ ਕਰਵਾਇਆ ਗਿਆ ਨਾ।
ਨਹੀਂ, ਬਿਲਕੁਲ।
ਬਿਲਕੁਲ।
ਸਾਡੀ ਹਕੂਮਤ ਦੇ ਵੱਲੋਂ ਕੀ ਕੁਛ ਨਹੀਂ ਕਰਵਾਇਆ ਗਿਆ।
ਦੋ ਹਜ਼ਾਰ ਵੀਹ ਦੇ ਵਿੱਚ ਜੰਮੂ ਕਸ਼ਮੀਰ 'ਚ ਉਹਨਾਂ ਨੇ ਬੜੀ ਅੱਛੀ ਗੱਲ ਕੀਤੀ ਕਿ ਤਰਤਾਲੀ ਸਿੱਖਾਂ ਨੂੰ ਮਰਵਾ ਦਿੱਤਾ ਗਿਆ। ਉਦੋਂ ਤੇ ਐਡਾ ਵੱਡਾ ਇਸ਼ੂ ਨਾ ਬਣਿਆ, ਠੀਕ ਹੈ।
ਐਕਸ਼ਨ ਨਹੀਂ ਲਿਆ ਗਿਆ ਨਾ।
ਉਦੋਂ ਸਿੱਖ ਸਨ ਨਾ ਉਹ, ਉਹਨਾਂ ਦਾ ਹੋਰ ਹਿਸਾਬ ਹੈ।
ਉਦੋਂ ਟੋਟਲੀ ਸਿੱਖ ਸਨ ਤੇ ਤਾਂ ਕਰਕੇ ਕੋਈ ਇਸ਼ੂ ਨਹੀਂ ਲਿਆ ਗਿਆ।
ਹਾਂ,
ਉਸ ਟਾਈਮ ਦੇ ਵਿੱਚ ਵੀ ਕਲਿੰਟਨ ਆਇਆ ਸੀ ਦੌਰੇ ਦੇ ਉੱਪਰ ਭਾਰਤ ਦੇ ਵਿੱਚ, ਜਦੋਂ ਇਹ ਵਾਕਿਆ ਹੋਇਆ ਨਾ, ਤੇ ਉਦੋਂ ਕਲਿੰਟਨ ਆਇਆ ਸੀ ਅਮਰੀਕਾ ਦਾ, ਤੇ ਉਸ ਟਾਈਮ ਵੀ ਇਹੀ ਵਾਕਿਆ ਸੇਮ ਆਇਆ ਤੇ ਉਦੋਂ ਤਰਤਾਲੀ ਸਿੱਖ ਮਾਰ ਦਿੱਤੇ ਗਏ ਹਨ, ਤੇ ਉਦੋਂ ਕੋਈ ਐਡਾ ਵੱਡਾ ਇਸ਼ੂ ਨਾ ਇਹਨਾਂ ਨੇ ਬਣਾਇਆ ਗਿਆ। ਉਹ ਇਹ ਆਪ ਕਰਵਾਉਂਦੇ ਨੇ ਸਾਰਾ ਕੁਝ। ਇਹ ਜਿਹੜੀ ਗੰਦੀ ਗੌਰਮੈਂਟ ਬੈਠੀ ਆ ਨਾ ਇੰਡੀਆ ਦੀ, ਇਹ ਸਾਰਾ ਕੁਝ ਪੋਲਿਟਿਕਸ ਆਪ ਕਰਦੀ ਹੈ। ਇਹ ਪੋਲੀਟੀਸ਼ੀਅਨ ਗੇਮ ਆ, ਸਿਰਫ ਆਪਣੀਆਂ ਨਾਕਾਮੀਆਂ ਛੁਪਾਉਣ ਵਾਸਤੇ, ਆਵਾਮ ਦੀ ਹਮਾਇਤ ਜ਼ਿਆਦਾ ਬੜ੍ਹਾਉਣ ਵਾਸਤੇ ਇਹ ਚੱਕਰ ਜਿਹੜੇ ਨੇ ਚਲਾ ਦਿੱਤੇ ਜਾਂਦੇ ਨੇ,
ਤੇ ਪੰਜਾਬ ਦੇ ਵਿੱਚ ਜਿਹੜਾ ਵੀ ਲੀਡਰ ਖੜਾ ਹੋਇਆ, ਜਿਵੇਂ ਸਿੱਧੂ ਮੂਸੇ ਸੀ, ਦੀਪ ਸਿੱਧੂ ਸੀ, ਇਹ ਸਾਰੇ ਮਰਵਾ ਦਿੱਤੇ ਜਾਂਦੇ ਨੇ, ਐਵੇਂ ਹੀ ਐਵੇਂ ਹੀ ਕੀਤਾ
ਮਰਵਾ ਦਿੱਤੇ ਗਏ ਨੇ। ਐਵੇਂ ਇਸ
ਤੇ
ਜਾਂਦਾ ਵਾ।
ਤਰ੍ਹਾਂ ਹੀ ਹੁੰਦਾ ਵਾ।
ਅੰਮ੍ਰਿਤਪਾਲ ਸਿੰਘ ਭਾਜੀ ਨਾਲ ਵੀ ਇੰਝ ਹੀ ਹੋ ਰਿਹਾ,
ਜਿਹੜਾ ਬੰਦਾ ਵੀ ਪੰਜਾਬ ਦਾ ਜਿਹੜਾ ਨੌਜਵਾਨ ਆ, ਉਹ ਪੰਜਾਬ ਕੋਈ ਵੀ ਆ, ਪੰਜਾਬ ਦੀ ਆਵਾਜ਼ ਵਾਸਤੇ ਬਾਹਰ ਨਿਕਲਦਾ ਹੈ ਨਾ, ਜਾਂ ਤੇ ਉਹਨਾਂ ਨੂੰ ਜੇਲ੍ਹਾਂ 'ਚ ਪਾ ਦਿੱਤਾ ਜਾਂਦਾ, ਜਾਂ ਉਹਨਾਂ ਨੂੰ ਟੈਰਰਿਸਟ ਘੋਸ਼ਿਤ ਕਰ ਦਿੱਤਾ ਜਾਂਦਾ, ਜਾਂ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਨਾ ਕਿ ਮਰਵਾ ਦਿੱਤਾ ਜਾਂਦਾ, ਅੱਗੇ ਨਹੀਂ ਆ ਸਕਣ, ਕਿ ਦਬਾ ਕੇ ਰੱਖਣਾ ਚਾਹੁੰਦੇ ਨੇ।
ਤਾਂ ਕਿ ਅੱਗੇ ਨਾ ਆ ਸਕਣ ਉਹ।
ਫਾਇਦਾ ਵੀ ਪੰਜਾਬ ਤੋਂ ਹੀ ਚੁੱਕਣਾ ਪਿਆ। ਪੰਜਾਬ ਇਹਨਾਂ ਵਾਸਤੇ ਸਪੈਸ਼ਲ ਵੀ ਬਹੁਤ ਆ, ਫਾਇਦਾ ਪੰਜਾਬ ਤੋਂ ਹੀ ਚੁੱਕਣਾ ਵਾ, ਠੀਕ ਹੈ, ਔਰ ਇਲਜ਼ਾਮਬਾਜ਼ੀ ਵੀ ਪੰਜਾਬ ਤੇ ਦੇਣੀ ਹੈ।
ਉੱਥੋਂ ਕਿਸੇ ਨੂੰ ਅੱਗੇ ਵੀ ਨਹੀਂ ਆਉਣ ਦੇਣਾ ਨਾ।
ਹਿਸਟਰੀ ਤੁਸੀਂ ਚੁੱਕ ਕੇ ਦੇਖ ਲਵੋ ਨਾ, ਤੇ ਸਭ ਤੋਂ ਜ਼ਿਆਦਾ ਭਾਰਤ ਨੂੰ ਆਜ਼ਾਦ ਕਰਾਉਣ 'ਚ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ, ਠੀਕ ਹੈ, ਲੇਕਿਨ ਉਹਨਾਂ ਦਾ ਮੁੱਲ ਨਹੀਂ ਪੈਂਦਾ।
ਬਿਲਕੁਲ।
ਬਾਹਰ ਦੀਆਂ ਕੰਟਰੀਆਂ ਦੀ ਆਪਾਂ ਚੁੱਕ ਕੇ ਨਜ਼ਰ ਮਾਰਾਂਗੇ ਨਾ, ਉਹਨਾਂ ਦੀ ਬਹੁਤ ਰਿਸਪੈਕਟ ਆ। ਜਿਸ ਤਰ੍ਹਾਂ ਕਿ ਆਪਾਂ ਵੀਡੀਓ ਵੇਖ ਰਹੇ ਹਾਂ ਨਾ ਤੇ ਆਪਾਂ ਨੂੰ ਨੌਲੇਜ ਹੈ, ਉੱਥੇ ਉਹਨਾਂ ਨੂੰ, ਸਾਡੇ ਸਿੱਖ ਵੀਰਾਂ ਨੂੰ ਬਹੁਤ ਜ਼ਿਆਦਾ ਰਿਸਪੈਕਟ ਦਿੱਤੀ ਜਾਂਦੀ, ਲੇਕਿਨ ਆਪਣਾ ਜਿਹੜਾ ਉਹਨਾਂ ਦਾ ਵਤਨ, ਜਿਹੜਾ ਦੇਸ਼ ਆ, ਉੱਥੇ ਉਹਨਾਂ ਨਾਲ ਵਿਤਕਰਾ ਕੀਤਾ ਜਾਂਦਾ, ਠੀਕ ਹੈ, ਕਿ ਉਹਨਾਂ ਨਾਲ ਕੋਈ ਇਨਸਾਫ ਨਹੀਂ।
ਬਿਲਕੁਲ
ਉਹਨਾਂ ਵਾਸਤੇ ਅਲੱਗਾ ਕਾਨੂੰਨ ਆ, ਆਪਣੇ ਵਾਸਤੇ ਇਹਨਾਂ ਦੇ ਅਲੱਗਾ ਕਾਨੂੰਨ ਨੇ। ਇਸ ਤਰ੍ਹਾਂ ਕੀਤਾ ਜਾ ਰਿਹਾ ਵਾ। ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹਨਾਂ ਨੇ ਜੇਲੇ ਰੱਖਿਆ ਵਾ, ਉਹ ਐਡੀ ਵੱਡੀ ਲੀਡ ਦੇ ਨਾਲ ਐਮ ਪੀ ਏ ਜਿੱਤਿਆ ਵਾ, ਜੇਲੇ ਸੀਗਾ ਜਦੋਂ ਇਲੈਕਸ਼ਨ ਹੋਏ। ਚਾਰ ਲੱਖ ਹਿਸਟਰੀ ਦੇ ਵੋਟ ਨੇ, ਚਾਰ ਲੱਖ ਵੋਟਾਂ ਦੇ ਨਾਲ ਆਵਾਮ ਨੇ ਜੇਲ੍ਹ ਬੈਠੇ ਨੂੰ ਜਿਤਾਇਆ। ਨਾ ਕੋਈ ਕੰਪੇਨ ਕੀਤੀ, ਨਾ ਕੋਈ ਰੈਲੀ ਨਿਕਲੀ, ਨਾ ਕੋਈ ਰੁਪਈਆ ਲੱਗਾ, ਸਿਰਫ ਆਵਾਮ ਦੇ ਪਿਆਰ ਨੇ
ਤੇ ਉਹਨਾਂ ਦੇ
ਇਲੈਕਸ਼ਨ
ਉਹਨਾਂ ਨੂੰ ਜਿਤਾਇਆ।
ਤੇ ਉਹਨਾਂ ਦੇ ਬਾਹਰ ਆਉਣ ਤੋਂ ਪਹਿਲੇ ਪਹਿਲੇ ਇਹਨਾਂ ਨੇ ਉਹਨਾਂ ਦੀ ਸਿੱਧੂ ਭਾਜੀ ਨੂੰ ਵੀ ਆਪਣਾ ਮਾਰ ਦਿੱਤਾ ਗਿਆ ਤੇ ਦੂਸਰੇ ਭਾਜੀ ਜਿਹੜੇ ਨੇ ਉਹਨਾਂ ਨੂੰ ਵੀ ਮਾਰ ਮਾਰ
ਦੀਪ ਸਿੱਧੂ ਭਾਜੀ ਨੂੰ ਮਾਰਿਆ
ਦੀਪ ਸਿੱਧੂ।
ਦਿੱਤਾ ਗਿਆ।
ਗਿਆ ਵਾ। ਇਸ ਤਰ੍ਹਾਂ ਹੀ ਉਹਨਾਂ ਦਾ ਐਕਸੀਡੈਂਟ ਕਰਵਾ ਕੇ ਕਰ ਦਿੱਤਾ ਗਿਆ ਕਿ ਉਹਨਾਂ ਨੂੰ ਬਰਦਾਸ਼ਤ ਨਹੀਂ ਹੈ, ਠੀਕ ਹੈ ਨਾ। ਲੇਕਿਨ ਜਿਹੜੀਆਂ ਉਹਨਾਂ ਨੇ ਇੰਟਰਵਿਊ ਦਿੱਤਾ, ਬੜਾ ਵਧੀਆ ਇੰਟਰਵਿਊ ਦਿੱਤਾ। ਉਹਨਾਂ ਨੇ ਡਾਇਰੈਕਟਲੀ ਪਾਕਿਸਤਾਨ ਦੀ ਸਪੋਰਟ ਕੀਤੀ ਹੈ, ਠੀਕ ਹੈ ਨਾ, ਔਨ the camera ਆ ਕੇ। ਔਰ ਇਹ Simranjit Singh Mann, ਉਹ ਬੜੇ ਨੌਲੇਜ ਵਾਲੇ ਬੰਦੇ ਨੇ, ਠੀਕ ਹੈ।
ਉਹਨਾਂ ਨੇ ਉਹੀ ਗੱਲ ਕੀਤੀ ਹੈ ਨਾ ਕਿ ਅਗਰ ਏਡਾ ਵੱਡਾ ਪਹਿਲਗਾਮ 'ਚ ਅਟੈਕ ਹੋ ਰਿਹਾ ਸੀ, ਉਸ ਟਾਈਮ ਤੇ ਏਜੰਸੀਆਂ ਸੁੱਤੀਆਂ ਹੋਈਆਂ ਸੀ।
ਹਾਂ, ਸੁੱਤੀਆਂ ਪਈਆਂ ਸੀ, ਕਿੱਥੇ ਸੀ?
ਕਿੱਥੇ ਸੀਗੀਆਂ ਏਜੰਸੀਆਂ?
ਬਿਲਕੁਲ
ਅਗਰ ਕੁਐਸਚਨ ਕਰਨਾ ਵਾ, ਅਗਰ ਇਲਜ਼ਾਮਬਾਜ਼ੀ ਕਰਨੀ, ਫਰਸਟ ਆਪਣਾ ਤੁਸੀਂ ਆਪਣੇ ਮੁਲਕ ਵੱਲ ਦੇਖੋ ਨਾ।
ਇੰਨੀਆਂ ਵੱਡੀਆਂ ਵੱਡੀਆਂ ਏਜੰਸੀਆਂ ਨੇ।
ਬਿਲਕੁਲ
ਤੁਸੀਂ ਆਪਣੀ ਨਾਕਾਮੀ ਛੁਪਾਉਣ ਵਾਸਤੇ ਤੁਸੀਂ ਦੂਸਰੇ ਮੁਲਕ ਤੇ ਇਲਜ਼ਾਮ ਲਾ ਦਿਓ ਕਿ ਜੋ ਕੀਤਾ ਜੀ ਪਾਕਿਸਤਾਨ ਹੀ ਕਰਵਾਉਂਦਾ, ਜੋ
ਅਗਰ ਕੋਈ ਤੁਹਾਡੇ ਮੁਲਕ 'ਚ ਆ ਕੇ ਇੰਨਾ ਵੱਡਾ ਅਟੈਕ ਕਰ ਰਿਹਾ ਤਾਂ ਹਾਂ,
ਬਿਲਕੁਲ
ਕਰਵਾਉਂਦਾ ਜੀ ਪਾਕਿਸਤਾਨ ਹੀ ਕਰਵਾਉਂਦਾ ਵਾ, ਇਹ ਤੁਸੀਂ ਗਲਤ ਬਾਤ ਹੈ, ਠੀਕ ਹੈ।
ਉਹ ਇਲਜ਼ਾਮ ਲਾਉਂਦੇ ਵੀ ਤੇ ਤਰੀਕੇ ਨਾਲ ਲਾ ਲੈਂਦੇ, ਜਲਦਬਾਜ਼ੀ ਬਹੁਤੀ ਕਰ ਗਏ।
ਬਿਲ ਬਹੁਤ ਬਸ
ਬਹੁਤੀ ਜਲਦਬਾਜ਼ੀ ਹੈ ਨਾ, ਉਹ ਅੱਗੇ ਆ ਗਈ, ਪਤਾ ਚੱਲ ਗਿਆ ਸਾਰੀ ਦੁਨੀਆ ਦੇ ਸਾਹਮਣੇ ਬੇਨਕਾਬ ਹੋ ਗਏ।
ਦੇਖੋ ਨਾ, ਉਧਰੋਂ ਹਜੇ ਉਹ ਪਹਿਲਗਾਮ ਮਾਮਲੇ ਦਾ ਸਾਨੂੰ ਵੀ ਅਫਸੋਸ ਹੈ, ਠੀਕ ਹੈ,
ਇਹ ਵਾਕਿਆ ਬਾਅਦ ਚ ਹੋਇਆ ਤੇ ਪਹਿਲਾਂ ਨਾ ਪਾਕਿਸਤਾਨ
ਬਿਲਕੁਲ
ਦਿਲੋਂ ਅਫਸੋਸ ਹੈ। ਹਜੇ ਉਹ ਮਾਮਲਾ ਉਧਰ ਹੋ ਰਿਹਾ ਹੈ, ਦੂਸਰੀ ਸਾਈਡ ਤੇ ਜਿਹੜਾ ਇਹਨਾਂ ਦਾ ਸੋਸ਼ਲ ਮੀਡੀਆ ਵਾ ਘਟੀਆ ਫੇਕ, ਉਹ ਦੂਸਰੀ ਸਾਈਡ ਤੇ ਆ ਕੇ ਪਾਕਿਸਤਾਨ ਨੂੰ ਇਲਜ਼ਾਮਬਾਜ਼ੀ ਉਸ ਔਨ the support ਕਰ ਰਹੇ ਨੇ ਉਹ, ਠੀਕ ਹੈ।
ਏਜੰਸੀਆਂ ਨੇ ਕਹਿ ਦਿੱਤਾ ਕਿ ਨਾ ਪਾਕਿਸਤਾਨ
ਕੋਈ ਵੈਰੀਫਿਕੇਸ਼ਨ ਨਹੀਂ ਕੀਤੀ ਉਹਨਾਂ ਦੀ, ਕੋਈ ਪ੍ਰੂਫ ਨਹੀਂ, ਕੁਛ ਵੀ ਨਹੀਂ, ਤੇ ਵਿਦਆਊਟ ਐਨੀਥਿੰਗ ਤੇ ਉਹ ਪਾਕਿਸਤਾਨ ਨੂੰ ਇਲਜ਼ਾਮ ਕਰ ਰਹੇ ਨੇ, ਜਿਹੜਾ ਕਿ ਸਰਾਸਰ ਗਲਤ ਆ।
ਬਗੈਰ ਕਿਸੇ ਪ੍ਰੂਫ ਤੋਂ।
ਤੇ ਤੁਸੀਂ ਇਹ ਦੇਖੋ ਕਿ ਬਾਰਡਰ ਪਹਿਲਾਂ ਕਿਤੇ ਖੁੱਲੇ ਨੇ ਨਾ, ਤੇ ਸਾਡੇ ਪੰਜਾਬ ਵੀਰਿਆਂ ਨੂੰ ਕਿੰਨਾ ਫਾਇਦਾ ਹੋਇਆ ਉਸ ਬਾਰਡਰ ਤੋਂ, ਦੱਸ ਰਹੇ ਸੀ ਨਾ, ਤੇ ਉਹ ਵੀ ਕਲੋਜ਼ ਕਰ ਦਿੱਤੇ ਗਏ।
ਬਿਲਕੁਲ।
ਅੱਗੇ ਫੇਰ ਡਿਮਾਂਡ ਕਰ ਰਹੇ ਨੇ ਕਿ ਸਾਡੇ ਵਾਸਤੇ ਬਾਰਡਰ ਇਸ ਹਾਲਾਤ 'ਚ
ਆਹ ਚੀਜ਼ ਬੰਦ ਹੋ ਗਈ ਫਿਰ। ਨਹੀਂ, ਉਹ
ਖੋਲ ਦਿੱਤੇ ਜਾਣ।
ਵੀ ਉਹ ਖੋਲ ਰਹੇ ਨੇ।
ਤਿੰਨ ਤਰੀਕ ਨੂੰ ਕਹਿ ਤੇ ਰਹੇ ਥਾ ਕਿ ਬਾਰਡਰ ਸ਼ਾਇਦ ਖੁੱਲਣ ਫਿਰ।
ਨਹੀਂ ਨਹੀਂ, ਉਹ ਰੱਖ ਰਹੇ ਨੇ ਮੋਰਚਾ ਕਿ
ਨਹੀਂ ਨਹੀਂ, ਉਹ ਕਹਿ ਰਹੇ ਪ੍ਰੋਟੈਸਟ ਕਰਨਗੇ।
ਅੱਛਾ,
ਉਹ ਜਿਸ ਤਰ੍ਹਾਂ ਆਪਾਂ ਵਿਚਾਰ ਕਰਦੇ ਆ ਨਾ ਸਾਰੇ ਬੈਠ ਬੈਠ ਕੇ ਕਿ ਉਹ ਕਰਨਗੇ ਆਪਣੇ ਵੱਲੋਂ।
ਹਾਂਜੀ।
ਅਗਰ ਦੇਖੋ, ਅੱਗੇ ਦੀ ਇਜਾਜ਼ਤ ਤਾਂ ਗੌਰਮੈਂਟ ਨੇ ਦੇਣੀ ਹੈ ਨਾ, ਅਸੀਂ ਲੋਕ ਕੀ ਕਰ ਸਕਦੇ ਹਾਂ?
ਗਵਰਨਮੈਂਟ ਇਜਾਜ਼ਤ ਦੇਗੀ ਤੇ ਉਧਰੋਂ ਕਣਕ ਇੱਧਰ ਆ ਸਕਦੀ, ਨਹੀਂ ਤੇ ਨਹੀਂ ਆ ਸਕਦੀ।
ਹਾਂ, ਅਦਰਵਾਈਜ਼ ਨਹੀਂ ਆ ਸਕਦੇ।
ਉਹ ਕਹਿੰਦਾ ਉਧਰੋਂ ਕਣਕ ਇੱਧਰ ਆਵੇ, ਪੰਜਾਬ ਵਾਲੀ ਸਾਈਡ ਤੇ ਪਾਕਿਸਤਾਨ ਜਾਵੇ, ਈਰਾਨ ਜਾਵੇ।
ਅੱਛਾ, ਉਹ ਚੌਂਤੀ ਸੌ ਰੁਪਏ ਰੇਟ ਦੱਸਦੇ ਪਏ ਸੀ ਕੁਆਟਰ ਦਾ।
ਇਹ ਮਿਲਾ
ਹਾਂ,
ਠੀਕ ਹੈ, ਕੁਆਟਰ ਵਿੱਚ ਆ ਜਾਂਦਾ, ਕੁਆਂਟਲ ਦੇ ਵਿੱਚ ਆ ਜਾਂਦੀ ਮੇਰਾ ਖਿਆਲ ਸੌ ਕਿਲੋ, ਸੌ ਕਿਲੋ ਦਾ ਕੁਆਂਟਲ ਹੁੰਦਾ ਇੰਡੀਆ ਦਾ।
ਹਾਂ, ਫੀ ਕੁਇੰਟਲ ਚਾਲੀ ਕਿਲੋ।
ਜੇ ਕੁਆਂਟਲ ਹੁੰਦਾ, ਸੌ ਕਿਲੋ ਦਾ ਹੁੰਦਾ। ਚੌਂਤੀ ਸੌ ਇੰਡੀਆ ਦਾ ਰੇਟ ਢਾਈ ਮਣ ਦਾ।
ਕੁਆਂਟਲ ਢਾਈ ਮਣ ਦਾ ਹੁੰਦਾ?
ਢਾਈ
ਨਹੀਂ ਨਹੀਂ,
ਮੈਂ ਤੁਹਾਨੂੰ ਸਹੀ ਕਹਿ ਰਿਹਾ,
ਨਹੀਂ ਨਹੀਂ,
ਕਨਫਰਮ ਨਹੀਂ ਹੈ ਮੈਨੂੰ।
ਮੈਨੂੰ ਕਨਫਰਮ ਹੈ, ਸੌ ਸੌ ਕਿਲੋ ਦਾ ਹੀ ਹੁੰਦਾ ਹੈ ਚੌਂਤੀ ਸੌ
ਨਹੀਂ, ਸੌ ਸੌ ਕਿਲੋ ਦਾ ਹੀ ਹੁੰਦਾ। ਹਾਂ
ਕੁਆਂਟਲ ਜਿਹੜਾ ਯਾਨੀ ਕਿ ਢਾਈ ਮਣ ਨੂੰ
ਇੰਡੀਆ ਰੇਟ ਹੈ।
ਹਾਂ,
ਕਿਹਾ ਜਾਂਦਾ।
ਉਹ ਕੈਲਕੂਲੇਸ਼ਨ ਕੱਢੀ ਜਾਏ ਨਾ ਤੇ ਇਕੁਅਲ ਰੇਟ ਬਣਦਾ
ਢਾਈ ਮਣ ਨੂੰ।
ਚੌ ਚੌਂਤੀ
ਪਾਕਿਸਤਾਨ ਦੇ ਹਿਸਾਬ ਨਾਲ।
ਨਹੀਂ, ਚੌਂਤੀ
ਸੌ
ਇੰਡੀਆ ਪ੍ਰਾਈਸ।
ਸੌ।
ਪਾਕਿਸਤਾਨ ਦਾ,
ਨਹੀਂ ਨਹੀਂ, ਇੰਡੀਆ ਪਾਕਿਸਤਾਨ, ਇੰਡੀਆ ਰੁਪੀਸ ਦੇ
ਉਹਨਾਂ ਨੇ ਇੰਡੀਆ ਇੰਡੀਅਨ
ਉਹਨਾਂ
ਵਿੱਚ
ਪ੍ਰਾਈਸ ਕਿਹਾ ਵਾ।
ਨੇ ਪਾਕਿਸਤਾਨੀ ਕੀਮਤ ਦੱਸੀ ਨਾ ਚੌਵੀ ਸੌ,
ਸੌ ਸੌ ਕਿਲੋ ਦਾ। ਹਾਂ,
ਹਾਂ,
ਚੌਵੀ ਸੌ
ਇਹ ਚੌਂਤੀ ਸੌ ਜਿਹੜਾ ਹੈ
ਪਾਕਿਸਤਾਨ ਚੌਵੀ ਤੇ ਇੰਡੀਆ ਚੌਂਤੀ ਸੌ।
ਉਹ ਇੰਡੀਆ ਚੌਂਤੀ ਸੌ।
ਉੱਥੇ ਦੇ ਕਹਿ ਲਓ ਕਿ ਢਾਈ ਮਣ ਦਾ ਜਿਹੜਾ ਰੇਟ ਹੈ ਉਸ ਹਿਸਾਬ ਨਾਲ ਹੈ।
ਹਾਂ।
ਹਾਂ, ਢਾਈ ਮਣ ਦਾ ਰੇਟ ਉਹਦੇ ਬਰਾਬਰ ਜਾਏਗਾ ਨਾ।
ਹੂੰ।
ਚੌਂਤੀ
ਅੱਛਾ ਜੀ, ਇਹ ਸੀਗੀ ਅੱਜ ਦੀ ਵੀਡੀਓ ਤੇ ਇਹ ਸੀਗੇ ਜੀ ਸਾਡੇ ਵਿਚਾਰ, ਠੀਕ ਹੈ। ਔਰ ਦਿਲੋਂ ਸਾਡਾ ਜਿਹੜਾ ਨਾ ਸਾਡੇ ਸਿੱਖ ਵੀਰਾਂ ਦੇ ਨਾਲ ਬੜਾ ਪਿਆਰ ਆ ਔਰ ਉਸ ਚੀਜ਼ ਨੂੰ ਉਹ ਪ੍ਰੂਫ ਕਰ ਰਹੇ ਨੇ। ਦੇਖੋ, ਉਹਦਾ ਕੈਮਰਾ ਆ ਕੇ ਉਹ ਪਾਕਿਸਤਾਨ ਜ਼ਿੰਦਾਬਾਦ, ਪਾਕਿਸਤਾਨ ਦੀ ਕਿਸ ਤਰ੍ਹਾਂ ਕੀ ਸਪੋਰਟ ਕਰਦੇ ਆਪਾਂ ਨੂੰ ਨਜ਼ਰ ਆ ਰਹੇ ਨੇ, ਠੀਕ ਹੈ।
ਹਾਂਜੀ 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 ਅਸੀਂ ਵੀਡੀਓ ਦੇਖੀ ਏ। ਇਹ ਇੱਕ ਵੀਡੀਓ ਦੇਖੀ, ਉਹਦੇ ਵਿੱਚ ਸਾਰੇ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਮਾਰਦੇ ਪਏ ਮੂਤ ਪੀਣੇ, ਇਹ ਜਿੰਨੇ ਮੂਤ ਪੀਣੇ ਨੇ ਇੱਕ ਸਾਈਡ ਤੇ ਖਲੋਤੇ, ਤੇ ਪੰਜਾਬੀ ਭਰਾ ਉੱਥੇ ਦੋ ਸਾਡੇ ਖਲੋਤੇ ਹੋਏ ਸੀ, ਉੱਥੇ ਨਾਅਰਾ ਮਾਰਨ ਲੱਗ ਗਏ ਪਾਕਿਸਤਾਨ ਜ਼ਿੰਦਾਬਾਦ।
ਹਾਂ, ਮੂਤ ਪੀਣੇ ਨੇ ਨਾ ਜਿਹੜੇ
ਜ਼ਿੰਦਾਬਾਦ।
ਉਹਨਾਂ ਨੂੰ ਉੱਥੋਂ ਚੁੱਕਿਆ, ਅਰੈਸਟ ਕਰ ਦਿੱਤਾ ਗਿਆ। ਉਹਨਾਂ ਦੇ ਉੱਤੇ ਅਹ, ਮੁਲਕ ਦਾ ਇਹਦਾ ਉਹਦਾ ਇਲਜ਼ਾਮ ਲਾ ਦਿੱਤਾ ਗਿਆ, ਇਲਜ਼ਾਮ ਲਾ ਕੇ ਤੇ ਉਹਨਾਂ ਤੇ ਕੇਸ
ਨੈਸ਼ਨਲ ਥਰਡ ਕੇ ਜੀ ਇਹ ਦੰਗਾਬਾਜ਼ੀ, ਇਹ ਉਹ ਲਾਭ ਲੱਗ ਗਿਆ,
ਅਰੈਸਟ ਕਰ ਕਰ ਕੇ ਕੇਸ ਕਰ
ਕੀਤੇ ਗਏ।
ਕੇਸ ਕਰ ਦਿੱਤਾ ਗਿਆ ਵਾ।
ਦਿੱਤਾ ਇਹਨਾਂ ਨੇ।
ਉਹ ਵੀਡੀਓ ਮੈਂ ਵੀ ਵੇਖੀ, ਉਹਨੇ ਸਾਡੇ ਪੰਜਾਬੀ ਵੀਰਾਂ ਨੇ ਇੱਕ ਵਾਰੀ ਪੈਰੋਂ ਕੱਢ ਦਿੱਤਾ। ਬੜਾ ਵੱਡਾ ਮੋਰਚਾ ਲੱਗਾ ਸੀ ਜੀ ਇਹਨਾਂ ਦਾ। ਉਹਨੇ ਇਹ ਪਾਕਿਸਤਾਨ ਮੁਰਦਾਬਾਦ ਦੇ ਨਾਰੇ ਲਾ ਰਹੇ ਸੀ, ਉਹਨੇ ਡਾਇਰੈਕਟਲੀ ਵਿੱਚ ਖਲੋ ਕੇ ਉਹਨੇ ਕਿਹਾ ਪਾਕਿਸਤਾਨ ਜ਼ਿੰਦਾਬਾਦ। ਉਹਨੇ ਇਹਨਾਂ ਦਾ ਮੂੰਹ ਕੱਢਤਾ ਮੂਤ ਪੀਣਾ ਦਾ ਉੱਥੇ ਔਨ the spot. ਉਹ ਬੜਾ ਥਰਡ ਹੋਏ ਉਸ ਚੀਜ਼ ਦੇ ਉੱਪਰੋਂ, ਬੜੀ ਵੇਖਣ ਵਾਲੀ, ਵਾਇਰਲ ਗਈ ਉਹ ਸਾਡੀ ਵੀਰੇ ਦੀ ਵੀਡੀਓ।
ਬਹਰਹਾਲ ਅਹ, ਬੜੀ ਅੱਛੀ ਵੀਡੀਓ ਸੀ ਸਿਮਰਨਜੀਤ ਭਾਜੀ ਦੀ।
ਬਿਲਕੁਲ।
ਅਹ, ਬੜਾ ਅੱਛਾ ਬਿਆਨ ਦਿੱਤਾ ਉਹਨਾਂ ਨੇ ਮੀਡੀਆ 'ਤੇ ਬਹਿ ਕੇ।
ਅੱਛਾ ਜੀ, ਇਹ ਸੀਗੀ ਅੱਜ ਦੀ ਵੀਡੀਓ ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਛੀ ਲੱਗੀ ਤੇ ਆਪਣੀ ਕਮੈਂਟਸ ਕਰਕੇ ਰਾਏ ਆਪਣੀ ਦਾ ਇਜ਼ਹਾਰ ਲਾਜ਼ਮੀ ਕਰਨਾ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ, ਉਨੀ ਦੇਰ ਵਾਸਤੇ ਅੱਲਾ ਹਾਫਿਜ਼।
ਅੱਲਾ ਹਾਫਿਜ਼।